ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਡਾਕਟਰ ਸਾਹਿਬ ਨੇ ਰੈਕਮੈਂਡ ਕੀਤਾ ਸੀ ਵੀ ਵੀਕਨੈਸ ਵੀ ਕਾਫੀ ਪ੍ਰਕਾਰ ਦੇ, ਉਹਨਾਂ ਨੇ ਮੈਨੂੰ ਕਹਿਤਾ ਸੀ ਵੀ ਇੱਕ ਵਾਰੀ ਤੁਸੀਂ ਟੈਸਟ ਕਰਾ ਕੇ ਦੇਖ ਲਓ। ਤਾਂ ਫਿਰ ਅੱਜ ਸਾਡਾ ਇੱਧਰ ਵੀਰ ਆਇਆ, ਮਿਲੋ ਪਹਿਲਾਂ, ਬੁਲਾਓ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਹਿੰਦੇ ਸਾਡੀ ਸ਼ਰਟ ਨਹੀਂ ਪ੍ਰੈਸ ਹੋਈ ਵੀ, ਇਸ ਕਰਕੇ ਨਹੀਂ ਸੀ ਹੋਈ ਵੀ ਜੀ ਕਿਉਂਕਿ ਲਾਈਟ ਨਹੀਂ ਹੈਗੀ।
ਹੂੰ।
ਉੱਧਰ ਵੀ ਦਿਖਾਈ, ਮੈਂ ਤਾਂ ਬੋਲਦੀ ਨਹੀਂ ਆ ਮੰਮੀ।
ਮੀਂਹ ਪੈ ਰਿਹਾ ਸੀਗਾ
ਹਾਂ।
ਚਲ।
ਤੇ ਮੌਸਮ ਵੀ ਥੋੜਾ ਜਿਹਾ ਖਰਾਬ ਹੋ ਗਿਆ ਤਾਂ ਇਸ ਕਰਕੇ ਇਹਦੇ ਵਿਚਾਰੇ ਦੇ।
ਹੂੰ ਹੂੰ। ਤੇ ਰੱਜੀ ਦੀਦੀ ਨੂੰ ਫੜਾ ਦਿਓ ਚਾਹੇ ਫੋਨ, ਕੋਈ ਨਾ।
ਹਾਂ, ਅਰੇ ਜੀ, ਇੱਕ ਮਿੰਟ ਫੜ।
ਤੇ ਕੋਈ ਨਾ ਦੀਦੀ, ਤੁਸੀਂ ਡਰ
ਮੈਨੂੰ ਜੂਮ ਜਾਮ ਨਹੀਂ ਕਰਨਾ ਨਾ ਫੇਰ ਨਾ ਮੈਨੂੰ।
ਨਾ ਨਾ, ਜੂਮ ਦੀ ਲੋੜ ਨਹੀਂ।
ਕੋਈ ਚੱਕਰ ਕੋਈ ਚੱਕਰ ਹੀ ਨਹੀਂ ਜੀ, ਇਹ ਰੀਅਲ ਵੀਡੀਓ ਬਣ ਰਹੀ ਹੈ, ਅਸੀਂ ਕੁਛ ਨਹੀਂ ਚੋਂ ਕੱਟ ਵੱਢ ਕਰਨਾ, ਕੋਈ ਕੁਛ ਨਹੀਂ ਕਰਨਾ, ਠੀਕ ਹੈ।
ਠੀਕ।
ਤੇ ਲਾਈਟ ਹੈ ਨਹੀਂ। ਮੀਂਹ ਕਿੰਨੇ ਕੁ ਵਜੇ ਦਾ ਪੈਂਦਾ ਬਾਹਰ?
ਹੁਣ ਤਾਂ ਹਟ ਗਿਆ।
ਹੁਣ ਹਟ ਗਿਆ। ਉਹ ਹਨੇਰੀ ਜੇ ਕਰਕੇ ਹੋਇਆ ਵਾ, ਲਾਈਟ ਭੱਜ ਗਈ। ਤੇ ਅੱਜ ਹੈ ਵੀ ਸੰਡੇ, ਵੀਰ ਕਹਿੰਦਾ ਤੇਰੇ ਨਾਲ ਦੀਦੀ ਕਮਿਟਮੈਂਟ ਕਰੀ ਹੋਈ ਸੀਗੀ, ਇਸ ਕਰਕੇ ਮੈਂ ਪਹੁੰਚਣਾ।
ਹੂੰ।
ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ। ਹੁਣ ਸਾਗ ਬਣਿਆ ਵਾ, ਮੱਕੀ ਦੀ ਰੋਟੀ ਖਿਲਾ ਕੇ ਭੇਜਣਾ ਵੀਰ,
ਠੀਕ।
ਨਹੀਂ ਨਹੀਂ, ਸ਼ੁਕਰੀਆ ਸ਼ੁਕਰੀਆ, ਛਕ ਕੇ ਆਏ ਹਾਂ।
ਰਜਾ ਕੇ ਭੇਜਣਾ। ਇਸ ਕਰਕੇ ਤੇ ਹੁਣ ਵੀਰ ਫਿਰ ਕੱਲ ਮੇਰਾ ਟੈਸਟ ਲੈ ਲਈਏ, Blood test.
ਕਰ ਦਿੰਦੇ।
ਇਹਦੇ ਤਾਂ ਮਤਲਬ ਥੋੜੀ ਜਿਹੀ ਵੀਕਨੈਸ ਜੀ ਹੋਈ ਵੀ, ਕਿਹੜੇ ਕਿਹੜੇ ਟੈਸਟ ਹੋਣਗੇ?
ਆਹ ਲੱਤਾਂ 'ਚ ਬਹੁਤ ਪੇਨ ਹੁੰਦਾ ਇਹਦੇ,
ਹਾਂ।
ਹਾਂ,
ਦੇਖ ਮੈਂ ਲਿਖੇ ਹੋਏ ਆ,
ਬਸ ਉਹੀ ਹੈ।
ਵੈਸੇ ਤਾਂ ਡਾਕਟਰ ਨੇ ਲਿਖੇ ਹੋਏ ਆ, ਉਹ ਦਿਖਾ ਦੇਣੇ,
ਲਿਖੇ ਹੋਏ ਆ, ਉਹ ਕਰ ਦਿੰਦੇ ਜਿਹੜੇ ਲਿਖੇ ਹੋਏ ਆ, ਉਹ ਦੇਖ
ਹੂੰ।
ਦੇਖ ਲਏ।
ਲੈਣਾ।
ਵੈਸੇ ਵੀਰ ਨੇ ਉਹ ਪੜ੍ਹ ਲਏ।
ਹੂੰ।
ਮੈਂ ਤਾਂ ਇਹਨੂੰ ਇਹ ਕਹਿੰਦੀ ਵੀ ਜੇ ਤੇਰੇ ਕੋਲ ਤੇ ਆਪਣੇ ਕੋਲ ਤੇ ਕੋਈ ਹੋਰ ਟੈਸਟ ਕਰਨਾ ਵੀ ਉਹ ਵੀ ਦੇਖ ਲਾ
ਹਾਂ, ਤਾਂ ਉਹ ਵੀ ਜੋੜ ਸਕਦਾ ਵਿੱਚ।
ਹਾਂ, ਹਾਂਜੀ ਹਾਂਜੀ।
ਵੀ। ਹਾਂ, ਕੋਈ ਗੱਲ ਨਹੀਂ, ਬਾਕੀ ਚਲੋ ਪਹਿਲਾਂ ਬਲੱਡ ਟੈਸਟ ਤਾਂ ਲਓ, ਦੇਖਦੇ ਆ ਫਿਰ।
ਠੀਕ ਹੈ।
ਮੰਮੀ, ਇਹਨੂੰ ਹਰਗੁਣ ਨੂੰ ਦੇਖ ਚੱਕ ਮਾੜਾ ਜਿਹਾ, ਰੋਣ ਲੱਗ ਗਈ। ਠੰਡੇ ਪਏ ਆ ਉਹ।
ਖੜੀ ਨਹੀਂ ਨਾ ਉਹ ਹੁੰਦਾ ਲੱਤਾਂ ਤੇ, ਲੱਤਾਂ ਪਰ ਵਜਨ ਨਹੀਂ ਆਉਂਦਾ।
ਲੱਤਾਂ 'ਚ ਜਾਨ ਨਹੀਂ ਹੈ।
ਹਾਂਜੀ।
ਨਾਲੇ ਉਹਨਾਂ ਨੇ ਦਵਾਈਆਂ ਵੀ ਦਿੱਤੀਆਂ ਵੀ ਆ ਵੀਰ। ਉਹ ਹੌਲੀ।
ਹੁਣ ਤਾਂ ਹੀ ਨਿਕਲੂਗਾ।
ਕੁਛ ਨਹੀਂ।
ਨੀਡਲ ਦਿਖਾਉਣੀ ਨਹੀਂ ਵੀਡੀਓ 'ਚ? ਠੀਕ ਆ, ਕਾਈ ਬੰਦ ਕਰ।
ਹੂੰ।
ਦੇਖ ਲਓ ਜੀ, ਨੇ ਮੇਰਾ ਕਿੰਨਾ ਖੂਨ ਕੱਢ ਲਿਆ। ਪਹਿਲਾਂ ਹੀ ਨਹੀਂ ਵੀਰ ਮੈਨੂੰ ਫੀਲ ਹੋਈ ਜਾਂਦਾ ਮੇਰੇ 'ਚ ਖੂਨ ਤਾਂ ਇੰਨਾ ਹੋਰ ਕੱਢ ਲਿਆ।
ਜਿੰਨਾ ਕੁ ਚਾਹੀਦਾ ਉਨਾ ਕੁ ਲਿਆ।
ਹਾਂ, ਜ਼ਿਆਦਾ ਨਹੀਂ ਲੱਤਾਗਾ।
ਬਾਕੀ ਆ ਬਾਕੀ।
ਨਹੀਂ, ਇਹ ਵੀ ਚਾਹੀਦਾ ਹੀ ਹੈ ਜੀ।
ਅੱਛਾ।
ਹਾਂ।
ਓਏ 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 ਓਏ।
ਅਲੱਗ ਅਲੱਗ ਟੈਸਟ ਹੋਣੇ ਨਾ।
ਹਾਂ, ਉਧਰ ਰੋਂਦੀ ਹੈ, ਮੇਰੇ ਮਾਤਾ ਦਾ ਖੂਨ ਕੱਢ ਲਿਆ, ਦੇਖ ਲਓ।
ਹਾਂਜੀ ਹਾਂਜੀ।
ਹਾਂ ਹਾਂ।
ਟੈਸਟ ਜ਼ਿਆਦਾ ਲਿਖੇ ਜਾਂਦੇ।
ਕਦ ਤੱਕ ਰਿਪੋਰਟ?
ਬਸ ਜੀ, 2 ਕੁ ਘੰਟੇ ਤੱਕ ਜੀ।
ਹਾਂ, ਦੋ ਤੱਕ ਦੇ ਦੇ, ਫਿਰ ਕੱਲ ਨੂੰ ਮੈਂ ਡਾਕਟਰ ਕੋਲ ਜਾ ਆਵਾਂ, ਦਿਖਾ ਦੇਵਾਂ।
ਹਾਂਜੀ। ਹਾਂਜੀ।
ਦਿਮਾਗ ਚ ਨਹੀਂ ਉਤਰ ਰਿਹਾ।
ਫੋਨ ਪਰ ਸੈਂਡ ਕਰ ਦੂੰਗਾ ਨਾ।
ਹਾਂ ਹਾਂ, ਪੀਡੀਐਫ ਹੀ ਕਰ ਦਵਾਂਗੀ ਮੈਂ।
ਹੂੰ।
Jasmine.
ਏਜ ਕਿੰਨੀ?
ਏਜ 25 ਲਿਖ ਲਓ।
25।
ਹੂੰ।
ਓ।
ਲੱਗ ਗਈ।
ਬਸ ਬਸ।
ਉਹਨੂੰ ਪਤਾ ਲੱਗ ਗਿਆ ਨਾ ਵੀ ਮੰਮਾ ਤਾਂ ਸੂਈ ਲੱਗੀ ਆ।
ਹਾਂ, ਦੇਖ ਲਓ,
ਹਾਂ, ਫੀਲ ਇਹਨੂੰ ਹੁੰਦਾ।
ਤਾਰ ਹੋਣ ਲੱਗੀ ਆ ਨਾ, ਫੀਲ ਇਹਨੂੰ ਹੋ ਗਿਆ, ਦੇਖ ਲਾ।
ਇਹਨੂੰ ਫੀਲ ਹੁੰਦਾ ਹੁੰਦਾ ਨਾ ਮੰਮੀ, ਕਈ ਵਾਰ ਦੇਖ ਲਓ।
ਹਾਂ।
ਮਹਾਰਾਜ ਦੇ ਰੰਗ ਆ ਇਹ। ਹਰਗੁਰ ਓਏ, ਵੀਡੀਓ ਨਹੀਂ ਪਾਉਣੀ ਤੈਂ।
ਨਹੀਂ ਬਣਾਉਣੀ ਕਹਿੰਦੀ ਉਹਦੇ।
ਚੱਲ ਬੈਠ ਵੀਰੇ, ਚਾਹ ਪਾਣੀ ਛਕ ਕੇ ਜਾਈਂ। ਇੱਕ ਹੋਰ ਮਾਮਾ ਜੀ ਪਧਾਰੇ ਨੇ
ਵੈਸੇ ਕੋਈ ਨਾ ਰੋਂਦੀ ਨੂੰ ਚਕਾ ਰੋਂਦਾ ਹੈ।
ਸਾਨੂੰ ਮਿਲਣ। ਫੜਾਓ, ਸੈਨੀਟਾਈਜ਼ ਕਰ ਲਾ ਬਹਿਕ ਵੀਰੇ ਹੱਥ ਪਹਿਲਾਂ, ਤੇ ਫੜ ਉਹਨੂੰ, ਚੱਕ ਲਾ।
ਚੱਲ ਬਹਿ ਜਾ ਪੁੱਤ, ਪੀ ਲਈ। ਉਹ ਪਿਆ, ਉਹਦੇ ਪਿਆ ਉੱਪਰ।
ਕਰੋ ਕਰੋ।
ਉਹ ਪਹਿਲੇ ਹੀ ਰੋਂਦੀ ਵਿਚਾਰੀ।
ਇਹ ਮਾਮਾ ਜੀ ਦੀ ਰੋਜ਼ ਦੀ ਡਿਊਟੀ ਆ, ਰੋਜ਼ ਮਾਮਾ ਜੀ ਆ ਕੇ ਗੇੜਾ ਮਾਰ ਕੇ ਦੇਖ ਕੇ ਜਾਂਦੇ ਆ ਵੀ ਸਾਡੀ ਭਾਈ ਗੁੜੀਆ ਰਾਣੀ ਠੀਕ ਆ, ਹਨਾ ਮਾਮਾ ਜੀ?
ਹੱਸਦੀ ਹੋਈ ਦੀ।
ਇਹ ਮੈਨੂੰ ਨੀ ਜੀ ਪੁੱਛਦੇ ਆ ਕੇ, ਬਸ ਇਹਨੇ ਗੁੜੀਆ ਰਾਣੀ ਓ ਚੱਕਣੀ ਹੁੰਦੀ ਆ ਕੇ ਜੀ। ਮਾਮਾ ਜੀ ਨੇ ਗੁੜੀਆ ਰਾਣੀ ਚੱਕ ਲਈ।
ਬਹਿ ਕਰ। ਚੁੱਪ ਦੇ ਹੋਏ ਨਿਆਣੇ ਤਾਂ ਹਰੇਕ ਕੋਈ ਚੱਕਦਾ, ਜੇ ਰੋਂਦੇ ਹੋਏ ਨੂੰ ਕੋਈ ਚੁੱਪ ਕਰਾਵੇ ਨਾ, ਗੱਲ ਤਾਂ ਉਹ ਚ।
ਹਾਂ, ਉਹ ਚੁੱਪ ਕਰ ਗਈ ਉਹ ਪਹਿਲਾਂ ਹੀ ਵੀ ਮੇਰਾ ਮਾਮਾ ਆ ਗਿਆ।
ਉਹ ਮੈਂ ਤਾਂ ਦੇਖਿਆ ਨਹੀਂ, ਮੈਂ ਤਾਂ ਹੁਣ
ਉਹ ਚੁੱਪ ਕਰ ਗਈ ਪਹਿਲਾਂ ਹੀ,
ਹੱਸਦੀ ਹੁਣ ਤਾਂ।
ਓਹੋ, ਇਹਨੂੰ ਪਤਾ ਲੱਗ ਗਿਆ ਵੀ ਮਾਮਾ ਆ ਗਿਆ।
ਮਾਮੇ ਦੇ ਗੋਦ ਵਿੱਚ ਆ ਕੇ ਚੁੱਪ ਕਰ ਗਈ, ਦੇਖ ਲਓ।
ਹਾਂ, ਮਾਮਾ ਮਾਮਾ ਦੇ ਨਾਲ ਹੁੰਦਾ ਹੈ।
ਹਾਂ, ਦੋ ਵਾਰੀ ਮਾਮਾ ਲੱਗਦਾ
ਮੈਨੂੰ ਤਾਂ ਫੀਲ ਹੋ ਗਿਆ। ਹਾਂ।
ਤਾਂ ਹੀ ਆ।
ਤਾਂ ਮਾਮਾ ਬਣਦਾ ਏ।
ਨਹੀਂ, ਮਹਿਕ ਦੀਦੀ ਗੇੜਾ ਨਹੀਂ ਮਾਰਦਾ ਨਾ, ਇਹ ਹੁਣੇ ਮਾਰਨ ਲੱਗਿਆ, ਰੋਜ਼ ਆਉਂਦਾ ਫਿਰ ਹੁਣੇ।
ਹਾਂ,
ਇਹਨੂੰ ਖਿੱਚ ਪਾਉਣੀ ਆ, ਦੇਖੀ ਜਦ ਹੌਲੀ ਹੌਲੀ ਉਹ ਬੋਲੇ ਕਰੂਗੀ
ਖਿੱਚ ਪਾਣੀ ਆ, ਸਹੀ ਗੱਲ ਆ। ਫੇਰ ਆ ਗਿਆ।
ਤੇ ਮੈਂ ਇਹਨੂੰ ਹੋਰ ਬੜਾ ਮੈਂ ਦੇਖ ਕੇ ਆਵਾਂ।
ਬਸ ਸੀਸੀ ਫੜਾਇਆ, ਮੈਂ ਦੁੱਧ ਬਣਾਵਾਂ।
ਉਹੀ ਗੱਲ ਆ।
ਹਾਂ ਹਾਂ
ਸੌਂਗੀ ਸੌਂਗੀ।
ਸੰਗੀ ਹਾਂ।
ਵੈਸੇ ਤਾਂ ਦੁੱਧ ਪੀਆ ਪਏ ਨੇ ਹਨਾ।
ਹਾਂਜੀ ਦੀਦੀ, ਸੋਹਣਾ ਪੀ ਲਿਆਉ, ਫੀਡ ਕਰਾਈ ਅੱਜ ਵਧੀਆ।
ਹਾਂ
ਹਾਂ,
ਹਾਂ ਪੁੱਤ, ਚੁੰਗੜੀ ਨਾ ਪੀ ਲਈ।
ਨਹੀਂ, ਹੁਣ ਤਾਂ ਜੈਸਮੀਨ ਦਾ ਪਿਲਾਇਆ ਤਾ।
ਹੁਣ ਤਾਂ ਮੈਂ ਫੀਡ ਕਰਵਾ ਲਈ, ਹਲੇ ਨੂੰ ਲੋੜ ਨਹੀਂ ਹੈਗੀ।
ਹਾਂ, ਪੀ ਲਿਆ ਨਾ ਰੱਜ ਕੇ ਹੁਣ ਦੁੱਧ।
ਹਾਂ, ਚੁੰਗੜੀ ਨਾ ਪੀਣ ਲੱਗੀ।
ਵੈਸੇ ਚੁੰਬੜੀ ਵੀ ਪੀਂਦੀ ਹੈ।
ਹਾਂ, ਪੀ ਲੈਂਦੀ ਹੈ।
ਹਾਂ
ਵੈਸੇ ਮਾਂ ਵਰਗੇ ਦੁੱਧ ਦੀ ਰੀਸ ਨਹੀਂ ਹੈਗੀ।
ਇਹ ਕਿਤੇ
ਹਾਂ।
ਹਾਂ, ਉਹ ਹਲੇ ਚਲੋ ਫੀਡ ਹੁੰਦੀ ਨਹੀਂ
ਚਮਚੇ ਨਾ ਪਲਾ ਦੇ।
ਨਾ ਚੁੰਗੜੀ
ਸੀ ਨਾ, ਤਾਂ ਕਰਕੇ ਆਪਾਂ ਨੇ ਉਹ ਕਰ ਲਿਆ, ਬੈਠ ਵੀ ਨਹੀਂ ਤਾਂ ਹੁੰਦਾ, ਤਾਂ ਕਰਕੇ ਹੁਣ ਚਲੋ
ਉਹ ਬੈਠ ਨਹੀਂ ਤਾਂ ਨਾ ਹੁੰਦਾ ਟਾਂਕਿਆਂ ਕਰਕੇ।
ਸੌਂਗੀ ਸੌਂਗੀ।
ਬਾਬਾ ਜੀ।
ਅੱਜ ਮਹਾਰਾਜ ਨੇ ਕਿਰਪਾ ਕਰੀ, ਅੱਜ ਪੀਆ ਇਹਨੇ।
ਨਹੀਂ ਪਈ ਦੇਖ ਕਿਵੇਂ ਆ, ਐ ਕਰਦੀ ਆ ਮਾਮਾ ਜੀ।
ਹੱਥ ਜੋੜੇ ਹੋਏ ਦੇਖ ਲਾ ਨਾ।
ਹਾਂ,
ਮਹਿਕ ਜ਼ਿਆਦੇ ਹੋਈ, ਮੈਂ ਅੱਖਾਂ ਹੀ ਖੁੱਲੀਆਂ ਵੀ ਦੀਆਂ ਇਹਦੀਆਂ, ਇਹਨੂੰ ਵੀ ਮਤਲਬ ਵੀਡੀਓ ਦੇ ਰਿਲੇਟਿਵ ਠੀਕ ਤੀ ਇਹ ਉਸ ਟਾਈਮ।
ਹੂੰ।
ਉਹ ਗੱਲ ਕਰਾਂ ਵੀ ਇੰਨਾ ਇਫੈਕਟ ਪੈਂਦਾ ਬੱਚੇ ਨੂੰ, 24 ਘੰਟੇ ਜਿਸ ਗੱਲਾਂ ਬਾਰੇ ਗੱਲਾਂ ਕਰੀ ਜਾਂਦੇ ਆ, ਉਹੀ ਕੋਖ ਚ ਸੁਣਦਾ ਬੱਚਾ। ਦੇਖ ਲੈ।
ਨਹੀਂ, ਵੈਸੇ ਜਦ ਬੱਚੇ ਦਾ ਜਨਮ ਹੁੰਦਾ ਜਾਗਦਾ ਹੀ ਹੁੰਦਾ ਉਹ ਜੈਸਮੀਨ।
ਹਾਂ, ਨਹੀਂ, ਹਾਂ, ਉਹ ਤਾਂ ਜਾਗਦਾ ਹੁੰਦਾ ਦੀਦੀ, ਮੈਂ ਮੰਨਦੀ ਆ।
ਹਾਂ,
ਮੈਂ ਉਹ ਗੱਲ ਕਰਦੀ ਸੀ ਰਵਿੰਦਰ ਕੋ।
ਜਿੰਨੀ ਤੂੰ ਦੁੱਖ ਤਕਲੀਫ ਚ ਤੀ ਉਨੀ ਹੋਏ ਤੀ,
ਦੇਖਾ ਕੋਈ ਆਇਆ।
ਹਾਂ, ਇਹ ਵੀ ਦੇਖ ਲੈ।
ਉਨੀ ਹੋਏ ਤੀ।
ਹਾਂ, ਹੋਰ ਕਿਆ ਕਹਿਣੇ, ਚਲੋ ਕੋਈ ਨੀ, ਮਹਾਰਾਜ ਦੇ ਰੰਗ ਹੈ, ਕੋਈ ਆਇਆ ਬਾਹਰ।
ਹਾਂ,
ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ।
ਹਾਂ ਹਾਂ ਹਾਂ, ਮੈਨੂੰ ਵੀ ਬਾਬੂ, ਮੈਨੂੰ ਵੀ ਨੀਂਦ ਆਉਣ ਲੱਗ ਨਹੀਂ ਤਾਂ ਮੈਨੂੰ ਲੱਗਦਾ ਉਹ ਜਣੇ ਕਰਕੇ।
ਲੈ,
ਹਾਂ ਓਏ,
ਸਤਿ ਸ੍ਰੀ ਅਕਾਲ ਬੁਲਾ ਦੋ।
ਉਹ ਚੱਲ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸ ਵੀ ਦਿਆ ਕਰੋ, ਕੈਮਰਾ ਚਲਾ ਲਿਆ ਤੁਸੀਂ।
ਸਤਿ ਸ੍ਰੀ ਅਕਾਲ ਬੁਲਾ ਦੋ, ਮੈਂ ਦੇਖ।
ਪਛਾੜ ਨੇ ਵੀ ਆਉਣਾ ਹੈ ਥੋੜੇ ਟਾਈਮ ਤੱਕ।
ਹੈਂ ਹੈਂ
ਅੱਜ ਆਉਣਾ, ਪਤਾ ਨਹੀਂ ਕੱਲ ਨੂੰ ਆਉਣਾ ਉਹਨੇ ਪਛਾੜ ਨੇ। ਹਾਏ ਪਾਪਾ ਨੇ ਹਾਗੂ ਚੱਕ ਲਈ, ਮੈਂ ਆਉਣਾ ਤਾਂ। ਐਂ ਕਹਿੰਦੀ ਹੁੰਦੀ ਸ਼ੁਭ, ਹਾਂ
ਹਾਂ, ਲੈ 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 ਲੈ।
ਹਾਂ
ਹਾਂਜੀ ਮੇਰੇ ਪੁੱਤ, ਕਿਆ ਕਰਦੇ ਤੇ ਤੇਰੇ ਕਾਕਾ?
ਮੈਂ ਆਉਣਾ ਤਾਂ ਪਾਪਾ ਕਿਉਂ ਲੈ ਕੇ ਗਏ?
ਓਏ ਸੋਹਣਾ ਪੁੱਤ, ਕਿਆ ਕਰਦੇ ਤੇ?
ਮੈਂ ਦੀਦੀ ਕਈ ਵਾਰ ਕਹਿ ਦਿੰਦੀ ਉਹਨੂੰ, ਪਾਪਾ ਤੁਸੀਂ ਹਰਗੁਣ ਨੂੰ ਪਾ ਲਿਓ। ਕਹਾ ਤੇ ਮੇਰੇ ਪਾਪਾ ਮੈਨੂੰ ਪਾਉਂਗੇ, ਹਰਗੁਣ ਨੂੰ
ਹਾਂ
ਹੋ ਜਾਂਦਾ ਨਿਆਣੇ ਨੂੰ, ਨਿਆਣੀ ਆ ਨਾ ਉਹ ਵੀ ਨਾਲ ਸਮਝ ਆ ਨਾ, ਇਸ ਕਰਕੇ ਹੋ
ਕਿਉਂ ਪਾਉਂਗੇ? ਹਾਂ।
ਹਾਂ,
ਹਾਂ, ਥੋੜਾ ਜਿਹਾ ਬੱਚੇ ਨੂੰ ਆ ਜਾਂਦਾ ਵੀ ਮੇਰੇ ਵੱਲ ਧਿਆਨ ਦਿੰਦੇ, ਮੈਨੂੰ ਨੀ ਪਿਆਰ ਕਰਦੇ।
ਜਾਂਦਾ ਉਹਨੂੰ ਥੋੜਾ ਜਿਹਾ।
ਹੋ ਜਾਂਦਾ ਦੀਦੀ, ਇਹ ਬਹੁਤ ਫਰਕ ਪੈਂਦਾ ਨਿਆਣੇ
ਬਹੁਤ ਹੋ ਜਾਂਦਾ ਨਿਆਣੇ
ਹੂੰ,
ਨੂੰ ਇਸ ਚੀਜ਼ ਦਾ।
ਨੂੰ, ਹੋ ਜਾਂਦਾ ਜੀ।
ਹੋ ਜਾਂਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਵੀ ਬੁਲਾ ਦਵਾਂ।
ਹੋਰ ਹੁਣ ਤੂੰ ਕੰਮ ਕੁਮ ਨਿਬੇੜ ਕੇ ਆਈ ਹੈ ਸਾਰਾ?
ਸਬਜੀ ਸੁਬਜੀ ਬਣਾਈ, ਬਸ ਰੋਟੀ ਰਾਟੀ ਦਾ ਹੀ ਆ।
ਅੱਛਾ।
ਫਿਰ ਸਾਜਰੇ ਬਣਾ ਜਾਂਦੀ ਨਾ, ਫਿਰ ਮੈਂ ਕਿਹਾ ਜਾ ਕੇ ਵੀ ਕਰਨਾ ਹੀ ਹੁੰਦਾ ਆ।
ਇਹ ਵੀ ਗੱਲ ਠੀਕ ਹੈ।
ਹਾਂ,
ਵੀ ਆਪਣਾ ਸਵੇਰੇ ਸਾਜਰੇ ਨਿਬੇੜ ਜੂਓ ਆਪਣਾ।
ਉਹੀ ਤਾਂ ਹੈ ਵੀ ਸਵੇਰੇ ਸਵੇਰੇ ਸਾਜਰੇ ਉੱਠਦੀ ਹੋਣੀ ਆ ਨਾ,
ਹੂੰ
ਹੂੰ।
ਤਾਂ ਹੀ ਫਟਾਫਟ ਕਰਕੇ ਆ ਹੁੰਦਾ।
ਇੰਨੀ ਵੀ ਨੀ ਸਾਜਰੇ ਉੱਠਦੀ, ਵੀ 6 ਵਜੇ ਉੱਠਦੀ ਆ, 6 6:30।
ਹਾਂ, ਉਹ ਚੱਲ ਸਵੇਰੇ ਜੀ, ਸਵੇਰੇ ਸਵੇਰੇ ਬਾਬੂ ਬੱਚੇ ਲੈ ਜਾ।
6 ਵਜੇ ਵੀ ਹੁਣ ਤਾਂ ਹਨੇਰਾ ਹੁੰਦਾ।
ਲੈ ਸਵੇਰੇ 6 ਵਜੇ ਹਨੇਰਾ ਨਹੀਂ ਹੁੰਦਾ।
ਨਾ, ਹੁਣ ਹੋਣ ਲੱਗ ਗਿਆ।
ਅੱਜ ਤਾਂ 7 ਵਜੇ ਤੱਕ ਹੀ ਹਨੇਰਾ ਰਿਹਾ ਮੇਰੇ ਹਿਸਾਬ
ਜਾਗ ਲੈ, ਜਾਗ
ਹਾਂ,
ਨਾਲ।
ਜਾਗ, ਬੱਲੇ ਬੱਲੇ।
ਫਰਕ ਪੈ ਗਿਆ।
ਨੇ ਅੱਜ ਹਨੇਰੀ ਚੱਲੀ ਨਾ।
ਹਨੇਰੀ ਕਰਕੇ ਕਹਿਣੀ ਆ।
ਮੰਮੀ ਆ ਸਰਾਣਾ ਕਰੋ ਉਰੇ।
ਚੰਗਾ ਹੋਇਆ ਸੀ ਦੀਵਾਲੀ ਦੀ ਸਫਾਈ ਹਜੇ ਕੀਤੀ ਨਹੀਂ।
ਇੱਧਰ ਆ ਦੇਖ ਲੋ ਲੈ।
ਕੀ ਹੋ ਗਿਆ?
ਲੈ, ਹਜੇ ਦੀਵਾਲੀ ਦੀ ਸਫਾਈ ਨਹੀਂ ਕੀਤੀ, ਚੰਗਾ ਹੋਇਆ ਜੇ
ਇਹ ਵੀ ਬੱਬਾ ਜੀ ਦਾ ਜਾਂਦਾ।
ਹਾਂ
ਜਿੱਦਾਂ ਹਨੇਰੀ ਆਈ ਸਾਰੀਆਂ ਟਾਕੀਆਂ ਲਿਬੜ ਜਾਣੀਆਂ ਸੀਗੀਆਂ।
ਹਾਂ, ਸਵੇਰੇ ਨੇਰੀ ਤੱਕ ਤਿਆਰ ਕੰਮ ਚਾਰ ਤੱਕ
ਹਾਂ, ਚੱਲ ਕੋਈ ਨਾ, ਜੋ ਕਰਦਾ ਮਹਾਰਾਜ ਠੀਕ ਹੈ, ਹੋ ਜਾਣੀਆਂ।
ਹਾਂ ਜਸਮੀਨ, ਸਵੇਰੇ ਟੈਸਟ ਕਰਾਏ, ਰਿਪੋਰਟਾਂ ਆ ਗਈਆਂ?
ਕਿਆ ਜੇ ਕਿਆ ਕਰਦੇ ਤੁਸੀਂ?
ਹਾਂ ਉਹਦੀਆਂ ਆ ਗਈਆਂ ਦੀਦੀ, ਨਾਰਮਲ ਆਈ ਹੈ, ਖੂਨ ਪੂਰਾ, ਸਭ ਕੁ ਪੂਰਾ।
ਠੀਕ ਆ।
ਹਾਂ ਵੀਕਨੈਸ ਹੈ ਯਾਰ, ਪਤਾ ਨਹੀਂ ਕਦ ਠੀਕ ਹੋਣੀ ਆ।
ਅੱਛਾ। ਹਾਂ, ਉਹ ਥੋੜਾ ਜਿਹਾ ਕਮਜ਼ੋਰੀ ਕਰਕੇ, ਨਾਰਮਲ ਕਰਕੇ ਕਮਜ਼ੋਰੀ ਵੀ ਆ।
ਮੰਮੀ ਆ ਸਰਾਣਾ ਕਰੋ ਥੱਲੇ ਨੂੰ, ਪਤਾ ਹੀ ਨਹੀਂ ਕਦ ਠੀਕ ਹੋਣੀ ਆ।
ਹੂੰ,
ਉਹਨੇ ਜਦ ਲੈਦਾ ਲਹੂ ਪੀਤਾ ਵਾ ਮੇਰਾ।
ਉਹ ਤਾਂ ਹੌਲੀ ਹੌਲੀ ਠੀਕ ਆਊਗਾ ਕਿ ਸਰੀਰ ਟੁੱਟ ਜਾਂਦਾ ਨਾ ਇੱਕ ਵਾਰ ਪੂਰਾ ਐਨ ਹੋ ਜਾਂਦਾ।
ਉੱਪਰ ਜਾ। ਹਾਂ,
ਹੌਲੀ ਹੌਲੀ ਠੀਕ ਹੋਊਗਾ, ਫਰਕ ਪੈਣਾ।
ਇਹਦਾ ਹੌਸਲਾ ਰੱਖਣਾ ਪੈਂਦਾ ਹੁੰਦਾ ਜੈਸਮੀਨ, ਥੋੜੀ ਥੋੜੀ ਗੱਲ ਤੇ ਹੋਈ ਚੀਕਾਂ ਮਾਰੀ ਜਾਈਦੀਆਂ ਹੁੰਦੀਆਂ, ਥੋੜਾ ਬਹੁਤਾ ਜਿਹੜਾ
ਉਹੀ ਤਾਂ ਹੈਗਾ।
ਹੋਰ ਕਿਆ ਤੁਹਾਨੂੰ ਬੜਾ ਪਤਾ ਮੇਰੇ ਨਾਲ ਬੀਤਦੀ ਆ।
ਝੱਲਣਾ ਹੁੰਦਾ ਉਹ ਝੱਲਣਾ ਹੀ ਹੁੰਦਾ ਉਹ। ਉਹ ਲੈ ਭਾਈ ਚਲੋ,
ਸਾਰਿਆਂ ਤੇ ਇਹ ਟਾਈਮ ਲੰਘਿਆ ਵਾ ਹੁੰਦਾ। ਹੁਣ ਤੂੰ
ਪਾਪਾ ਨਹੀਂ ਕਹਿ ਸਕਦੇ ਹੁਣ ਵੀ ਹਾਂ ਸਾਰੇ ਵੀ ਟਾਈਮ ਲੱਗਿਆ ਹੁੰਦਾ।
ਕਿਉਂਕਿ ਮੈਂ ਦੇਖਿਆ ਟਾਈਮ ਤੈਂ ਨਹੀਂ ਜੰਮੇ ਨਿਆਣੇ।
ਦੇਖਿਆ ਹੋਇਆ ਤੁਸੀਂ, ਪਰ ਉਹ ਨਾ ਹਟਾਇਆ ਨਹੀਂ ਨਾ, ਚੱਕਰ ਤਾਂ ਇਹ ਆ।
ਹਾਂ, ਤੂੰ ਤਾਂ ਚੀਕਾਂ ਦੀ ਮਾਰਦੀ ਇੱਕਣਾ।
ਹੁਣ ਅੱਗੇ ਨੂੰ ਅਰਦਾਸ ਕਰੋ ਵੀ ਮੈਂ ਸੁੱਕੋ ਹੋਵਾਂ, ਮੈਂ ਨੇਤਰ ਹੋਵਾਂ,
ਚਲ ਹਾਂ, ਇਹ ਚਾਹੀਦਾ, ਚੱਲ ਠੀਕ ਹੈ, ਹੁਣ ਤਾਂ ਮੈਂ ਕਹੇ ਨਹੀਂ ਸਕਦਾ ਕੁਛ।
ਤੁਹਾਡੀ ਐਸੀ ਰੇਲ ਬਣਾਉਣੀ ਮੈਂ।
ਮੈਨੂੰ ਤਾਂ ਸੁਣਿਆ ਮੈਂ ਹੀ ਇਹ ਅਰਦਾਸ ਕਰਨੀ ਆ, ਜੱਗੀ ਨੂੰ ਕਹਿਣੀ ਆ ਵੀ ਤੂੰ ਲਵਪ੍ਰੀਤ ਹੋਵੇਂ ਤੇ ਮੈਂ ਜੱਗੀ ਹੋਵਾਂ।
ਹਾਂ ਹਾਂ,
ਮੈਂ ਵੀ ਤਾਂ ਇਹ ਕਹਿੰਦੀ ਹੁੰਦੀ ਰਵਿੰਦਰ ਨੂੰ, ਮੈਂ ਰਵਿੰਦਰ ਹੋਵਾਂਗੇ ਤੇ ਤੂੰ ਜੈਸਮੀਨ ਹੋਵੇ, ਤੈਨੂੰ ਪਤਾ ਲੱਗੇ ਵੀ ਤਕਲੀਫ ਕਿਆ ਹੁੰਦੀ ਆ।
ਮੈਨੂੰ ਨਹੀਂ ਪਤਾ, ਸਾਰੇ ਘਰ ਚ ਹੀ ਅਰਦਾਸਾਂ ਚੱਲਦੀਆਂ ਹਨਾ, ਹੈ ਨਾ।
ਹਾਂ, ਵੈਸੇ ਹੋਣਾ ਚਾਹੀਦਾ ਬੰਦੇ ਨੂੰ ਥੋੜਾ ਫੀਲ ਹੋਣਾ ਚਾਹੀਦਾ।
ਮੈਂ ਜਨਾਨੀਆਂ ਦੀ ਬੜੀ ਮੌਜ ਕਰਦਾ। ਸਵੇਰੇ ਇਹਨਾਂ ਦੇ ਉੱਠਣ ਤੇ ਪਹਿਲਾਂ ਝਾੜੂ ਪੋਚਾ ਚਲਾ ਕੇ ਰੋਟੀ ਜਿਹੀ ਪਕਾ ਕੇ ਰੱਖ ਦੇ ਕਰਨੀ, ਖਾਓ ਵੀ ਖਾਓ।
ਕਹਿਣ ਦੀਆਂ ਗੱਲਾਂ, ਕਹਿਣ ਦੀਆਂ ਗੱਲਾਂ,
ਲੈ
ਕਹਿਣ ਦੀਆਂ ਹੀ
ਕਹਿਣ ਦੀਆਂ
ਕਹਿਣ ਨਹੀਂ ਫਿਰ
ਆ, ਕਹਿਣ ਦਾ
ਗੱਲਾਂ।
ਆਹੀ ਗੱਲ ਮੈਂ ਕਹਿੰਦਾ ਵੀ ਜਿਹੜੀ ਦਰਦ ਦੀ ਤੁਸੀਂ ਗੱਲ, ਉਹ ਵੀ ਕਹਿਣ ਦੀਆਂ ਗੱਲਾਂ ਬਸ ਫਿਰ ਉਹ।
ਹੀ ਆ ਸਭ ਕੁਛ। ਜਿਹੜਾ ਨਾ ਕੱਲਾ ਝਾੜੂ ਕਹਿੰਦੇ ਤੁਸੀਂ, ਝਾੜੂ ਝਾੜੂ ਕਹਿੰਦੇ ਨਾ, ਤੁਹਾਨੂੰ ਮਾਲਕ ਦੇ ਉੱਥੇ ਪਕਾ ਕੇ ਆਏ। ਰੋਟੀ ਪਕਾਉਣ ਵਾਸਤੇ ਆਟਾ ਵੀ ਛਾਣਨਾ ਪੈਣਾ, ਜੱਗ ਪਾਣੀ ਦਾ ਭਰਨਾ ਪੈਣਾ, ਤਾਂ ਗੁੰਨ ਕੇ ਤਾਂ ਰੋਟੀ ਪੱਕਣੀ ਆ ਉਹ।
ਚਲੋ ਮੈਨੂੰ ਐਂ ਦੱਸੋ ਵੀ ਸਵੇਰੇ ਮੈਂ ਕਿੰਨੇ ਵਜੇ ਕੰਮ ਨਿਬੇੜਾਂ ਤੁਹਾਡਾ ਸਾਰਾ ਹੀ ਅੱਜ ਕੱਲ ਸਵੇਰੇ।
ਇੱਕ ਦਿਨ ਨਹੀਂ ਨਾ,
ਹੁਣ ਇੱਕ ਦਿਨ ਦੀ ਕੀ ਗੱਲ ਹੈ ਜੇ
ਇੱਕ ਦਿਨ
ਇੱਕ ਦਿਨ ਦੀ ਨੀ
ਇੱਕ,
ਤਾਂ ਅਸੀਂ ਵੀ ਨਿਬੇੜ ਲੈਂਦੇ ਹਾਂ ਜੇ ਕਿਤੇ
ਗੱਲ,
ਓਏ ਹੋਏ,
ਜਾਣਾ ਹੁੰਦਾ।
ਇੱਕ ਦਿਨ ਤਾਂ ਨਿਬੇੜ ਦੋ।
ਮੇਰੇ ਪੁੱਤ, ਮੇਰੇ ਪੁੱਤ, ਮੇਰੀ ਗੱਲ ਸੁਣੋ, ਜੇ ਇੱਕ ਦਿਨ ਨਿਬੜ ਗਿਆ ਰੋਜ਼ ਵੀ ਨਿਬੜ ਸਕਦਾ ਫਿਰ।
ਹਾਂ
ਆਪਾਂ ਮਹੀਨੇ ਦੀ ਸ਼ਰਤ ਲਾਓ, ਕਰੋ ਮਹੀਨਾ, ਦੇਖੀਏ ਫਿਰ।
ਨਹੀਂ ਲਵਪ੍ਰੀਤ,
ਫਿਰ ਜੇ ਮੈਂ ਮਹੀਨਾ ਲਾਤਾ ਫਿਰ ਬਾਅਦ ਵਿੱਚ ਕੀ ਗੱਲ ਹੋਊਗੀ ਫਿਰ?
ਇੱਕ ਮਿੰਟ, ਇੱਕ ਮਿੰਟ ਲਵਪ੍ਰੀਤ,
ਬਾ ਫਿਰ ਤੁਹਾਨੂੰ ਮੰਨ ਜੂਗੇ ਵੀ ਤੁਸੀਂ ਸਮਝਾ।
ਲੈ ਮਾਂ, ਅੱਛਾ ਮਨ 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 ਬਣਾਉਣ ਵਾਲੀ ਉਹ ਗੱਲ ਹੈ।
ਆਪਣੇ ਪਾਪਾ ਨੂੰ ਇਹ ਸਮਝਾ ਵੀ ਘਰ ਦੇ ਵਿੱਚ ਇੱਕੋ ਕੰਮ ਨਹੀਂ ਹੁੰਦਾ, 100 ਕੰਮ ਨੂੰ ਜਨਾਨੀ ਹੱਥ ਪਾਉਂਦੀ ਆ,
ਮਹੀਨਾ ਮੇਰੇ ਤੇ ਕੰਮ ਕਰਾ ਲਓ।
ਐ ਦੱਸਾਂ ਕਿਆ ਏ,
ਕੱਪੜੇ ਲੀੜੇ ਵੀ ਸਵਾਰਨੇ ਆ।
ਸਵੇਰੀਆਂ 4 ਵਜੇ ਜਦ ਉੱਠਣਾ, 4 ਵਜੇ ਉੱਠਦੀ ਸਾਰੇ ਜਿਹੜੇ ਝਾੜੂ ਪੋਚਾ ਜਾਂ ਲਾ ਲੂ ਕੇ
ਲੈ ਲੈ,
ਦੱਸਾਂ ਕਿਆ ਏ?
ਜਦ ਨੂੰ ਨਿਆਣੇ ਨੇ ਉੱਠਣਾ, ਰੋਟੀ ਰੋਟੀ ਪੁੱਤ ਮੈਂ ਗਰਮ ਗਰਮ ਰੋਟੀ ਆ।
ਪਹਿਲੇ ਤਾਂ ਅਗਲਾ ਥੱਕ ਹਾਰ ਕੇ ਮਸੀ ਬੈੱਡ ਮਿਲਦਾ, ਤੁਸੀਂ ਕਿ ਤਾੜ ਵਦੇ ਉੱਤਨਾ ਰੱਖ
ਨਹੀਂ,
ਮੇਰੀ ਗੱਲ ਸੁਣ
ਦੋ।
ਜਦ ਨਿਆਣੇ ਨਹੀਂ ਸੀਗੇ ਨਾ, ਜਦ ਨੂਰ ਹੁਣ ਨਹੀਂ ਸੀਗੇ, ਮੈਂ 4 ਵਜੇ ਉੱਠ ਖੜਦੀ ਹੁੰਦੀ ਸੀ ਕਿਉਂਕਿ ਸਾਡੇ ਇਹਨਾਂ ਨੂੰ ਉਠਾਉਣਾ ਹੁੰਦਾ ਸੀਗਾ, ਪਰ 9 ਵਜੇ ਨੂੰ ਕੰਮ ਨਿਬੜ ਵੀ ਜਾਂਦਾ ਸੀਗਾ।
ਫੇਰ। ਹਾਂ
ਉਹ ਜਦ ਕਿਤੇ ਨੂੰ ਜਾਣਾ ਹੈ ਤਾਂ ਲਵਪ੍ਰੀਤ 8-10
ਆ ਦੇਖਿਆ ਨੀ ਆਏ ਆ ਗੱਲ। ਔਰ ਇਹ
ਪਰ ਹੁਣ
ਦਿਨ ਵੀ ਨਿਬੜ ਜਾਂਦਾ।
ਉਹ ਗੱਲ ਸਹੀ ਕਰਦੀ ਹੈ।
ਨਿਆਣੇ ਹੋ ਗਏ ਆ, ਹੁਣ ਨਿਆਣਿਆਂ ਕਰਕੇ ਲੇਟ ਹੈ ਕਿਉਂਕਿ ਰਾਤ ਨੂੰ ਸੌਣ ਨਹੀਂ ਹੁੰਦਾ, ਹੁਣ ਲੇਟ ਉੱਠੀਦਾ।
ਸਹੀ ਗੱਲ ਕਰਦੀ ਹੈ ਫਿਰ। ਹਾਂ
ਆਹ ਗੱਲ ਆ।
ਰਾਤ ਨੂੰ ਨਹੀਂ ਸੌਂ ਹੁੰਦਾ,
ਜਦੋਂ ਨਿਆਣੇ ਉੱਠੀ ਜਾਂਦੇ ਆ, ਤੰਗ ਕੂੰ ਕਰੀ ਜਾਂਦੇ ਆ, ਇਸ ਕਰਕੇ ਹੋ ਜਾਂਦਾ ਥੋੜਾ। ਪਰ ਜੇ ਕਿਤੇ ਜਾਣਾ ਹੋਵੇ ਫਿਰ ਚਾਹੇ ਨਿਆਣੇ ਨੇ ਸਾਰੀ ਰਾਤ ਸੌਣ ਦਿੱਤਾ ਹੋਵੇ ਕਿ ਨਾ ਕਰਿਆ ਹੋਵੇ, ਫਿਰ ਉੱਠਣਾ ਹੀ ਆ।
ਤੰਗ ਕਰਿਆ ਹੋਵੇ। ਹਾਂ
ਆ ਫਿਰ ਉਹੀ ਤਾਂ ਗੱਲ ਆ, ਨਿਬੜਨਾ ਨਿਬੜ ਜਾਂਦਾ।
ਉਹ ਤਾਂ ਆਪਣੇ ਸਰੀਰ ਨੂੰ ਆਪਾਂ ਸੋਲ ਬਣਾ ਲਿਆ ਵੀ ਚੱਲ ਨਿਆਣਾ ਜਾਗਦਾ, ਚੱਲ ਉਹ ਵੀ ਹੈਗੀ, ਮੰਮੀ ਹੈਗੀ ਆ, ਦਰਾਣੀ ਹੈਗੀ, ਜਠਾਣੀ ਹੈਗੀ, ਉਹ ਫਲਾਣਾ ਹੈਗਾ, ਢਿਮਕਾ ਹੈਗਾ, ਪੈ ਲਓ ਘੜੀ ਘੰਟਾ ਹੋਰ ਪੈ ਲਓ ਘੜੀ, ਆਪਾਂ ਨੇ ਆਪਣੇ ਸਿਰ ਉਹ ਸੋਲ ਕਰ ਲਿਆ।
ਉਹੀ ਤਾਂ ਹੈਗਾ, ਐ ਹੁੰਦਾ ਹੁਣ। ਪਰ ਅਸੀਂ ਮੰਮੀ ਤੇ ਨਹੀਂ ਹੁਣ ਕੰਮ ਕਰਾਂਦੇ, ਮੰਮੀ ਤੇ ਨਹੀਂ ਕਰਾਂਦੇ ਬਸ
ਆ ਮੇਰੇ ਪੁੱਤ ਆਹ ਦੇਖ ਲੈ ਕਿਆ ਕਹਿੰਦੀ ਆ ਇਹ।
ਮੰਮੀ ਨੂੰ ਸਿਰਫ ਬੜੀ ਜ਼ਿੰਮੇਵਾਰੀ
ਹੁਣ
ਤੂੰ ਥੋੜਾ ਜਿਹਾ ਬੜਾ ਹੋ ਜਾ, ਠੀਕ ਹੈ
ਨਿਆਣੇ ਸਾਂਭਣੇ।
ਨਿਆਣੇ ਸਾਂਭਦੇ ਆ ਬਸ।
ਨਾ, ਮੈਂ ਤੈਨੂੰ ਉਹ ਦੱਸੂਗਾ ਵੀ ਇੱਕਣਾ ਕੰਮ ਕਰਨਾ, ਪਾ ਇੱਕਣਾ ਨਿਬੇੜ ਦਿਆ ਕਰੀ ਸਾਰੇ ਕੰਮ, ਇਹਨਾਂ
ਆਪਣਾ ਕੰਮ ਕੁਮ ਨਿਬੇੜ ਕੇ ਉਹ ਵੀ ਮਨਕੀਰਤ ਨੂੰ।
ਲੈ ਇੱਕ ਨਾ ਕੰਮ ਕਰਨਾ, ਅਸੀਂ ਤਾਂ ਕੰਮ ਜੋਗੇ ਰਹਿ ਗਏ ਬਸ।
ਨੂੰ ਪਤਾ ਵੀ ਨਾ ਲੱਗਣ ਦਿਆ ਕਰੀ ਜਾਨੂੰ ਕੰਮ ਨਿਬੇੜਨ ਦਾ। ਨਾ ਅਸੀਂ ਵਿਹਲੇ ਆਂ।
ਇੱਕ ਨਾ ਕੰਮ ਕਰਨਾ, ਇੱਕੋ ਨਾ ਕੰਮ ਕਰਨਾ, ਸਾਨੂੰ ਤਾਂ ਛੁੱਟੀ ਹੋ ਵੀ ਜਾਂਦੀ, ਸਾਡੇ ਵਰਗੇ ਨੂੰ ਹੋਣੀ ਵੀ ਨਹੀਂ ਕਦੇ।
ਨਹੀਂ ਗੱਲ ਸੁਣ,
ਇਹ ਲਵਪ੍ਰੀਤ ਇੱਕ ਹੋਰ ਆ, ਮੈਂ ਇੱਕ ਗੱਲ ਦੇਖੀ ਆ, ਮੰਨ ਕੇ ਚੱਲ ਸਾਰਾ ਕੰਮ ਕਰਾ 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 ਕੇ ਬੰਦਾ ਪਤਾ ਕਿਆ ਕਹਿੰਦਾ, ਕਿਉਂ ਕਰਿਆ ਤੂੰ ਵਿਹਲੀ ਕਿਆ ਕੰਮ
ਹਾਂ,
ਆ। ਸਭ ਤੇ ਮਾੜੀ ਗੱਲ ਆ।
ਇਹ ਕਾਹਤੇ ਮਾੜੀ ਗੱਲ ਆ?
ਇੱਥੇ ਤਾਂ ਮੇਰਾ ਇਹ ਜੀ ਕਰਦਾ ਵੀ ਕੁਛ ਵੀ ਨਾ ਕਰੋ, ਕਹੋਣਾ ਤਾਂ ਹੈਗਾ ਹੀ ਆ।
ਵੈਸੇ ਇਹ ਬੰਦੇ ਇਹ ਹਰ ਬੰਦੇ ਦਾ ਡਾਇਲੌਗ ਹੁੰਦਾ
ਹਾਂ
ਮੇਰੀ ਗੱਲ
ਵੀ ਤੈਂ ਕਹਿਣਾ।
ਛੱਡੋ ਪਰਾਂ, ਕਿਆ ਕਰਦਾ।
ਇਹ ਸੁਖਵੀਰ, ਮੈਂ ਦੇਖ ਹੁਣ ਮੈਂ ਕਹਿਣਾ ਤਾਂ ਚਾਹੁੰਦਾ ਨਹੀਂ ਤਾਂ ਹੈਗਾ, ਪਰ ਕੁਹਾ ਲਿਆ। ਅੱਜ ਦੋ ਤਿੰਨ ਜਣੀਆਂ ਬੈਠੀਆਂ ਸੀ ਸਵੇਰੇ ਉਰੇ, ਪਾਪਾ ਜੀ ਰੋਟੀ ਫੇਰ ਵਿਚਾਰੇ ਐਂ ਦੇ ਦਿੰਦੇ ਬੈਠੇ ਵੀ ਕਦ ਆਉਂਦੀ ਹੈ।
ਹਾਂ ਆਟਾ ਗੁੰਨਿਆ ਪਿਆ ਤਾਂ ਠੀਕ ਆ, ਆਟਾ ਪਿਆ ਤਾਂ ਸਾਡੇ ਕੋਲ ਹੈ, ਫੇਰ ਉਹਤੇ ਬਾਅਦ ਕਿਆ ਰੋਟੀ ਨੂੰ ਟਾਈਮ ਲੱਗਿਆ? ਅੱਗੇ ਤੁਸੀਂ ਦਿੰਦੇ ਰੋਟੀ ਪਕਾ ਕੇ? ਮੈਂ ਪੁੱਛਣਾ ਚਾਹੁੰਦੀ
ਜਿਹੜੀ ਗੱਲ ਮੈਂ ਕਹਿ ਰਿਹਾ ਨਾ, ਬਸ ਵੀ ਉਹ ਦੇਖਦੇ ਤੇ ਬੈਠੇ
ਜਿਹੜੇ ਹੋਰ ਪਹਿਲਾਂ 100 ਕੰਮ ਕਰੇ ਤੇ ਉਹ ਤਾਂ ਨਹੀਂ ਦੇਖੇ ਹੈਗੇ,
ਉਹ ਕੁੱਕੜ
ਉਰੇ ਸਫਾਈ ਸਫਾਈ ਵਾਲੇ
ਉਹ ਦੇਖ ਲਓ ਜਿਹੜਾ
ਕਰਾਈ
ਦੇਖੇ ਆ।
ਨਹੀਂ ਕਰਿਆ।
ਕਰਾਈ।
ਐ
ਅੱਛਾ ਚੱਲ 100 ਕਿਹਾ ਤਾਂ 100 ਦੀ ਜਗ੍ਹਾ 10 ਗਣਾ।
ਪਹਿਲ ਮੇਰੀ ਗੱਲ ਸੁਣ, ਘਰ ਦੇ ਵਿੱਚ ਨਿਆਣੇ ਵੀ ਹੈ ਨਾ, ਲਾਪਰੀ
ਇਹ ਲੈ, ਇਹ ਦੇਖ,
ਨਿਆਣੇ ਕਰਕੇ
ਤੱਤਾ ਠੰਡਾ ਵੀ ਕਰਨਾ ਪੈਂਦਾ ਹੈ, ਘੜੀ ਦੇ
ਇਹ ਲੈ,
ਮੈਂ ਵੀ ਹਾਕਾ ਮਾਰੀ ਗਈ, ਮੈਂ ਵੀ
ਵਿੱਚ ਹਾਕਾ ਮਾਰ ਦਿੰਦੀ ਆ, ਗਿੱਲਾ ਸੁੱਕਾ ਕਰ ਦਿੰਦੀ, ਉਹ
ਦੱਸਾਂ ਕਿਆ, ਥੋੜਾ ਜਿਹਾ
ਮਾਰਦੀ ਆ।
ਕੰਮ ਨਹੀਂ ਹੁੰਦਾ ਹੈਗਾ
ਜੈਸਮੀਨ ਕਰਕੇ ਹੋ ਜਾਂਦਾ, ਹੋ ਜਾਂਦਾ।
ਹਾਂ,
ਐਵੇਂ ਬਸ।
ਮੈਂ ਇੱਥੇ ਬੈਠਾ ਦੇਖੀ ਗਿਆ, ਇੱਕ ਘੰਟਾ ਇਹਨਾਂ ਕੋਲ ਗੱਲਾਂ ਮਾਰੀਆਂ ਇਹਨਾਂ ਨੇ, ਉਹ ਦੁਨੀਆ ਜਹਾਨ ਦੀਆਂ ਗੱਲਾਂ, ਕੋਈ
ਮੇਰਾ ਜ਼ਿਆਦਾ ਹੈ।
ਲੈ ਸੁਆਹ ਗੱਲਾਂ ਮਾਰੀਆਂ।
ਉੱਧਰ ਦੀਆਂ ਉੱਧਰ ਦੀਆਂ ਉੱਧਰ ਦੀਆਂ ਉੱਧਰ ਦੀਆਂ ਉੱਧਰ ਦੀਆਂ ਜੀ।
ਨਾ ਨਾ
ਫਿਰ ਦੁੱਖ ਸੁੱਖ ਵੀ ਤਾਂ ਕਰਨਾ ਹੈ ਪਾਪਾ ਨੂੰ।
ਮੈਂ ਝੂਠ ਨਹੀਂ ਬੋਲਦਾ ਜੀ, ਮੈਂ ਸੱਚ ਬੋਲਣ ਵਾਲਾ ਬੰਦਾ, ਮੈਂ ਕਦੇ ਵੀ ਝੂਠ ਨਹੀਂ ਬੋਲਦਾ ਹੈਗਾ।
ਉਹ ਬਸ ਕਰ, ਮੈਨੂੰ ਪਤਾ ਹੈ।
ਪਾਪਾ ਤਾਂ
ਖਾ ਫਿਰ ਸਹੁੰ ਮੇਰੀ ਸੁਖਵੀਰ।
ਜੇ 5 ਮਿੰਟ ਬੈਠ ਕੇ ਉਹਨੇ
ਹੁਣ ਪੰਜ ਇਹਨਾਂ ਦੇ ਜਨਾਨੀਆਂ ਦੇ ਬੀਬੀਆਂ ਭੈਣਾਂ 'ਚ ਕੁਝ ਖਾਸ ਹੈ, ਕਈਆਂ ਦੇ ਨਹੀਂ ਵੀ, ਸਾਰੀਆਂ ਦਾ ਗੁੱਸਾ ਕਰਦੇ ਪਰ ਜਨਾਨੀਆਂ ਦੇ 5 ਮਿੰਟ ਆ ਜਿਹੜੇ 5 ਘੰਟਿਆਂ ਦੇ ਬਰਾਬਰ ਹੁੰਦੇ ਆ।
ਨਹੀਂ ਲਵਪ੍ਰੀਤ, ਮੈਂ ਅੱਗੇ ਨਾ ਇਸ ਬੰਦੇ ਨੂੰ ਬਹੁਤ ਵਾਰ ਸਮਝਾਇਆ। ਹੁਣ ਗੱਲ ਸੁਣ ਲਓ ਮੇਰੀ ਵੀ ਮੇਤੇ ਨਾ ਫਟਾਫਟ ਫਟਾਫਟ ਨਾਲ ਲੱਗਦੀ ਨਹੀਂ ਕੰਮ ਹੁੰਦਾ।
ਇਹ ਨਹੀਂ ਸਮਝਦਾ।
ਮੇਰੇ ਤੇ ਥਕਾਵਟ ਮਹਿਸੂਸ ਹੁੰਦੀ ਹੈ, ਮੇਰੇ ਤੇ ਨਹੀਂ ਕੰਮ ਹੁੰਦਾ। ਮੈਂ ਕਰਾਂ ਚਾਹੇ ਮੈਂ ਸਾਰੀ ਦਿਹਾੜੀ ਲੱਗੀ ਰਹਾਂ, ਕਰਨਾ ਤਾਂ ਮੈਂ ਹੀ ਹੈ, ਮੈਨੂੰ ਪਤਾ ਹੈ।
ਨਹੀਂ, ਮੈਨੂੰ ਇਹ ਚਲੋ ਮੈਂ ਮੰਨ ਗਿਆ ਤੇਰੀ ਗੱਲ। ਓਹੋ, ਹੁਣ ਤੂੰ ਗੱਲ ਤਾਂ ਸੁਣ ਲੈ ਪਹਿਲਾਂ ਪੂਰੀ।
ਹਾਂ,
ਮਤਲਬ ਕਿ ਤੈਨੂੰ ਉੱਠਦੀ ਉੱਠਦੀ ਤੇ ਥਕਾਵਟ ਹੋ ਜਾਂਦੀ ਸਵੇਰੇ,
ਹੁੰਦੀ ਆ।
ਜਿਹੜੀ 2 ਘੰਟੇ
ਹੁੰਦੀ ਆ ਦੀਦੀ, ਸਰੀਰ ਨਹੀਂ
ਦੇਖ, ਆਪਣਾ ਆਪਣਾ ਸਰੀਰ
ਚਾਹ ਪੀ ਜਾਂਦੀ ਹੈ,
ਹਾਂ,
ਹੁੰਦਾ।
ਜਿਹੜਾ 2 ਘੰਟੇ ਚਾਹ ਪੀ ਜਾਂਦੀ।
ਨਹੀਂ ਹੁੰਦੀ।
ਨਹੀਂ ਚੱਲਦਾ ਹੈਗਾ ਸਰੀਰ।
ਨਹੀਂ ਨਹੀਂ, ਕੁਝ ਨਹੀਂ ਕਹਿੰਦਾ ਮੇਰਾ ਪੁੱਤ, ਤੇਰੀ ਨਾਨੀ ਨੂੰ ਥੋੜਾ ਮਾੜਾ ਕਹਿੰਦਾ ਮੈਂ।
ਉਹ ਵੇਲਾ ਗੁੱਸੇ ਹੋ ਗਈ, ਕਹਿੰਦੇ ਮੇਰੀ ਨਾਨੀ ਨੀ ਵੀ।
ਨਾਨੀ ਨੂੰ ਤੇਰੇ ਨਾ ਨਾ ਤੇਰੀ ਨਾਨੀ ਨੂੰ ਮੈਂ ਕੁਝ ਨਹੀਂ ਕਹਿੰਦਾ, ਕੁਝ ਨਹੀਂ ਕਹਿੰਦਾ।
ਮੈਂ ਇੱਕ ਇੱਕ ਕੰਮ ਕਰਦੀ ਆ, ਕਰਦੀ ਤਾਂ ਹੈ ਨਾ, ਜਦੋਂ ਮੈਨੂੰ ਥਕਾਵਟ ਮਹਿਸੂਸ
ਸਾਹ ਲੈ ਲੈ ਕੇ ਕਰ ਲੈਣਾ।
ਹੁਣ ਮੰਮੀ ਦੇ
ਹੁੰਦੀ ਆ।
ਨਹੀਂ ਸਵੀਰ, ਇਹ ਆਪਾਂ ਨੇ ਸਰੀਰ ਉਧਰ ਨੂੰ ਲਾ ਲਿਆ
ਵੀ ਸਾਡੀ ਦੇ ਨਾ
ਬਾਈ ਤੁਸੀਂ ਜੋ ਮਰਜ਼ੀ ਕਹੀ ਜਾ, ਤੁਹਾਨੂੰ ਰੋਟੀ ਮਿਲਦੀ ਹੈ ਨਾ, ਚੁੱਪ ਕਰਕੇ ਖਾਈ ਜਾ।
ਥਕਾਵਟ
ਇੱਧਰ ਸੀਰੀਅਸ ਮੈਟਰ ਹੋ ਗਿਆ।
ਨਾਲੇ ਆ ਕੁੜੀ
ਨਹੀਂ, ਹੁਣ ਸਾਡੀ ਮੰਮੀ ਦੇ ਵੀ ਨਾ ਗਿੱਟੇ ਸੁੱਜੀ ਜਾਂਦੇ ਆ। ਰਹਿਣ ਦਾ ਮੰਮੀ ਫਿਰ ਹੌਲੀ ਹੌਲੀ ਵਿਚਾਰੀ।
ਓ ਯਾਰ, ਮੈਂ ਤਾਂ ਇਹਨਾਂ ਲਵਪ੍ਰੀਤ ਇਹਨਾਂ ਨੂੰ ਦਵਾਈ ਬੂਟੀ ਨੂੰ ਵੀ ਤੰਗ ਕਰਦੀ, ਗੋਲੀ ਗੋਲੀ ਲੈ ਕੇ ਸਾਰ ਲਈਦਾ।
ਹਾਂ ਲੈ,
ਕਿਤੇ ਅੰਨ ਸਰਦੀ ਨੂੰ ਕਹੀਦਾ ਤੇਰੇ ਸਾਹਮਣੇ ਵੀ ਹੁਣ ਮੈਂ ਬਸ।
ਆਨ ਸਰਦੀ ਨੂੰ ਮਤਲਬ ਹਫ਼ਤੇ ਚ ਨੂੰ 3 ਦਿਨ ਡਾਕਟਰ ਦੇ ਕੋਲ ਜਾਣਾ, ਤੇ ਹਫ਼ਤੇ ਚ ਨੂੰ 3 ਦਿਨ ਡਾਕਟਰ ਕੋਲ ਜਾਣਾ ਹਰ ਅੰਨ ਸਰਦੀ।
ਕੌਣ ਲੈ ਕੇ ਗਿਆ ਤਾ ਤਿੰਨ ਦਿਨ? ਕੌਣ ਲੈ ਕੇ ਜਾਂਦਾ ਤਿੰਨ ਦਿਨ? ਕੌਣ ਲੈ ਕੇ ਜਾਂਦਾ ਤਿੰਨ ਦਿਨ?
ਮੈਂ ਅੱਛਾ, ਤੂੰ ਮੈਨੂੰ ਅੱਜ thank you ਕਿਹਾ, ਤੈਂ ਮੈਨੂੰ ਅੱਜ thank you ਕਿਹਾ,
ਹਾਂ ਸਵਾਹ। ਪਹਿਲੇ ਸਾਰੇ ਦਿਨ ਸੰਦੀਪ ਲੜੀ ਜਾਂਦੀ, ਤੂੰ ਦਵਾਈ ਲੈਣ ਨੀ ਜਾਂਦੀ, ਤੂੰ ਦਵਾਈ ਲੈਣ ਨੀ ਜਾਂਦੀ। ਮੈਨੂੰ ਨੀ ਕਹਿਣ ਨੂੰ ਜੀ ਨਹੀਂ ਕਰਦਾ ਵੀ ਇਹਨੇ ਜਾਣਾ ਤਾਂ ਹੈ ਨਹੀਂ, ਛੱਤੀ ਕੁਛ ਬੋਲੂਗਾ।
ਤੈਂ ਅੱਜ ਮੈਨੂੰ thank you ਕਿਹਾ, ਤੈਂ ਮੈਨੂੰ ਅੱਜ thank you ਕਿਹਾ, ਤੈਂ ਮੈਨੂੰ thank you.
ਅੱਛਾ, ਇੱਕ ਗੱਲ ਹੋਰ ਨੋਟ ਕਰਨੇ ਵਾਲੀ ਆ,
ਮੇਰੀ ਗੱਲ ਨਹੀਂ, ਮੇਰੀ ਗੱਲ ਪਰ ਨਹੀਂ ਆਉਂਦੀ।
ਡਾਕਟਰ ਕੋਲ ਚਲ ਗਏ, ਜਿੱਦਣ ਮੇਰਾ ਬੀਪੀ ਯਾਰ ਵਧਿਆ ਹੋਇਆ ਹੈ ਯਾਰ, ਮੈਨੂੰ ਕੋਈ ਪ੍ਰੋਬਲਮ ਆ, ਉਦਣ ਨਹੀਂ ਦੇਖਣੀ।
ਤੈਂ ਮੈਨੂੰ thank you ਨਹੀਂ ਕਿਹਾ। ਹਾਂ
ਜਿੱਦਣ ਨਾ ਮਤਲਬ ਡਾਕਟਰ ਨੇ ਕਹਤਾ ਨਾਰਮਲ, ਉਦਣ ਘਰ ਚ ਗਾਹ ਪਾ ਦੇਣਾ ਸਾਰਿਆਂ ਦੇ ਸਾਹਮਣੇ।
ਹਾਏ ਦੱਸ ਕੁਛ ਨਾਰਮਲ।
ਹਾਂ, ਤੇਰਾ ਕੁਛ ਨਿਕਲੇ ਤਾਂ ਹੈ ਨਹੀਂ, ਤੈਨੂੰ ਆਏ ਤਾਂ ਹੈ ਨਹੀਂ।
ਹੌਲੀ ਬੋਲੋ, ਹੌਲੀ ਬੋਲੋ।
ਕੋਈ ਬੰਦਾ ਕਹਿੰਦਾ ਹੇ ਪਰਮਾਤਮਾ ਮੈਨੂੰ ਨਿਕਲੇ ਆਵੇ, ਇਹ ਬੰਦਾ ਤਾਂ ਹੀ ਯਕੀਨ ਕਰੂਗਾ।
ਨਹੀਂ, ਇਹਦੇ ਘਰੇ ਕਹਿਣ ਲੱਗ ਜਾਂਦੀ ਮੈਨੂੰ ਚੱਕਰ ਆਉਂਦਾ, ਮੇਰਾ ਤਾਂ ਬੀਪੀ ਗਿਆ। ਅੱਜ ਮੈਂ ਇਹਨੂੰ ਬੀਪੀ ਦੀ ਮਸ਼ੀਨ ਲੈ ਕੇ ਹੀ ਦੇ ਦਿੱਤੀ ਹੈ, ਨਵੀਂ ਮਸ਼ੀਨ ਲੈ ਕੇ ਦਿੱਤੀ, ਮੈਨੂੰ thank you ਨਹੀਂ ਕਿਹਾ ਨਾ ਹਾਲ ਤੱਕ।
ਨਹੀਂ ਬੰਦੇ ਨੇ ਬਈ ਬੰਦੇ ਨੇ ਸੋਚਣਾ ਤਾਂ ਚਾਹੀਦਾ ਨਾ।
ਲੈ ਦੇਖ ਲੈ, ਹਲ ਵੀ ਨਹੀਂ ਉੱਥੇ ਆਉਂਦੀ ਜਿਹੜੀ ਲਾਈਨ ਪਰ ਮੈਂ ਲੈ ਕੇ ਆਉਣਾ ਇਹਨੂੰ।
ਮੈਂ ਨਹੀਂ thank you ਟੂੰਕੂ ਕਹਿਣਾ, ਬੀਬੀ ਮੇਰੇ ਵਾਸਤੇ ਨਹੀਂ ਲੱਤੀ, ਸਾਰੇ ਜਾਂਦੀ ਵਾਧਾ ਘਟਦਾ।
ਕੀ ਆ ਲੈ
ਹਾਂ,
ਮੰਮੀ ਨੇ ਗੱਲੇ ਲਾਤੀ।
ਗੱਲਾਂ ਮਾਰਦੇ ਡੜੀਆਂ।
ਮੰਮੀ ਦਾ ਵੀ ਆ ਤਾਂ ਸਿਰ ਸੁਰ ਕਈ ਵਾਰ ਦੁਖਣ ਲੱਗ ਪੈਂਦਾ ਲੂਣ ਵਾਲ ਜਿੰਨਾ ਐ ਲੱਗਦਾ ਵੀ ਬੀਪੀ ਘਟਿਆ।
ਮੈਂ ਤਾਂ ਲਵਪ੍ਰੀਤ ਦਵਾਈ ਨੂੰ ਇੰਨਾ, ਮੈਂ ਪਰਮਾਤਮਾ ਨੂੰ ਜਾਣ ਕੇ ਕਹਿੰਦੀ ਆ ਵੀ ਮੇਰੇ ਪਰ ਉਹਦੀ ਇੰਨੀ ਅਪਾਰ ਕਿਰਪਾ ਹੈ ਵੀ ਮੈਂ ਤਾਂ ਦਵਾਈ ਵੱਲ ਬਹੁਤੀ ਜਾਂਦੀ ਹੈ ਨਹੀਂ।
ਮੰਮੀ ਨੇ ਲੂਣ ਪਾ ਕੇ ਚਾਹ ਪੀ ਲੈਣੀ ਆ, ਪਾਣੀ 'ਚ ਲੂਣ ਪਾ ਲੈਣਾ, ਬਸ ਫੇਰ ਠੀਕ ਹੋ ਜਾਂਦੀ ਸੀ।
ਉਹ ਵੀ ਸੰਦੀਪ ਜਦ ਹਟਦੀ ਉਹ ਨਹੀਂ, ਹਟਦੀ ਉਹ ਨਹੀਂ, ਤਾਂ ਇਸ ਬੰਦੇ ਨੂੰ ਅਨਸਰਦੀ ਨੂੰ ਕਹਿਣਾ ਪੈਂਦਾ।
ਸੁਖਵੀਰ, ਇਹ ਸੁਖਵੀਰ ਅਪਾਰ ਕਿਰਪਾ, ਪਤਾ ਕਿਆ ਅਪਾਰ ਕਿਰਪਾ ਆਪਣੇ ਟੱਬਰ ਪਰੇ ਹੈ ਬਾਬੇ ਨਾਨਕ ਦੀ।
ਨਹੀਂ ਫਿਰ ਕਈ ਵਾਰ ਮੇਰਾ ਜੀ ਕਰਦਾ ਵੀ ਮੈਂ ਇਹਨੂੰ ਕਹਾਂ ਨਾ, ਚਾਹੇ ਬੈਠਾ ਹੀ ਹੋਵੇ, ਮੈਂ ਮਹਿਕ ਨੂੰ ਕਹਾਂ ਵੀ ਮੈਨੂੰ ਲੈ ਚੱਲ।
ਉਹ ਵੀ ਲੱਗ ਗਿਆ ਵਜਣ, ਘੱਟ ਦੇ ਨੂੰ ਮੜ ਜਾ ਉਹ ਉੱਪਰ ਤੇ ਮੜ ਜਾ। Thank you ਕਹਿ ਮੈਨੂੰ ਵੀ
ਮੈਂ ਨਹੀਂ ਕਹਿੰਦੀ thank you,
ਨੀ ਕਹਿ ਦੇ ਕੁੜੇ।
ਕਹਿ thank you.
ਮੈਂ ਨਹੀਂ ਕਹਿਣਾ thank you, ਮੈਂ ਕਹਿਣਾ ਨਹੀਂ।
ਗਾਹਾਂ ਨਾ ਤੈਨੂੰ ਦਵਾਈ ਦਵਾਉਣੀ ਹੈ, ਤੂੰ ਮੈਨੂੰ thank you ਕਹਿ,
ਮੈਂ ਕਹਿੰਦਾ ਚਾਚੇ ਕਰੂੰਗੀ, ਪਰ ਮੈਂ thank you ਨਹੀਂ ਕਹਿੰਦੀ। ਮਸ਼ੀਨ ਸਭ ਵਾਸਤੇ ਲੈ ਕੇ ਆਂਦੀ ਆ।
ਕਹਿਣਾ ਪੈਣਾ। ਦੱਸ ਕਿਹਦਾ ਵੱਧਦਾ ਬੀਬੀ ਹੁਣ?
ਮੇਰੀ ਗੱਲ ਸੁਣ, ਸਾਰੇ thank you ਕਹਿਣਗੇ, ਪਾਪਾ ਮੈਂ ਵੀ thank you ਕਹਿੰਦੀ।
Thank you.
ਮੈਂ ਕਦੀ ਕਤਾਏ ਹੁਣ।
ਚੱਲ ਮੈਂ ਤੁਹਾਡੇ ਕਰਕੇ ਕਹਿ ਦਿੰਦੀ ਆ welcome.
Welcome. ਮੈਂ Welcome welcome, ਮੈਂ ਕਿਤੇ ਬਾਹਰ ਤੇ ਆਇਆ, ਘਰ ਆਇਆ ਸੱਜਣਾ ਨੂੰ ਖੁਸ਼ੀ ਦੇ ਫੁੱਲ ਚੜਾਉਣੇ ਤਾਂ ਮੈਨੂੰ। ਹੈਂ?
ਚਾਚੇ ਦੀ ਗੱਲ ਯਾਦ ਆ ਗਈ।
ਹੈਂ?
Sir thank you, thank you. BP ਵਾਲੀ ਮਸ਼ੀਨ ਲਿਆਏ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਆਦਾ।
ਹੁਣ ਤੂੰ ਟਾਈਮ ਦਾ ਰੋਟੀ ਰੋਟੀ ਪਕਾ ਕੇ ਦੇ ਦਿਆ ਕਰ, ਮਤਲਬ ਸਾਰਾ ਕੁਝ ਟਾਈਮ ਦਾ ਕਰਿਆ ਕਰ।
ਇਹਦਾ ਮਤਲਬ ਮੈਂ
ਸਵੇਰੇ ਸਾਜਰੇ ਨਾ, ਸਵੇਰੇ ਸਾਜਰੇ ਆਪਣਾ ਬੀਪੀ ਚੈੱਕ ਕਰ ਲਿਆ, ਫਿਰ ਤੂੰ ਕਹੇ ਮੇਰੇ ਬੀਪੀ ਬੂਪੀ ਤਾਂ ਠੀਕ ਹੈ, ਮੈਨੂੰ ਉਹੀ ਥਕਾਵਟ ਜਿਹੀ ਹੋਈ ਜਾਂਦੀ, ਵੀ ਕੋਈ ਜਾਣ ਕੇ ਬੈਠੀ ਨੂੰ ਹੋ ਜਾਂਦੀ ਆ, ਜਿਹਦੇ ਧੜਾ ਧੜ ਕੰਮ ਪਰ ਲੱਗ ਜਾ ਕਰੀ, ਠੀਕ ਹੈ ਨਾ?
ਇਹ ਯਾਰ ਕੀ ਬਾਤ ਹੈ ਯਾਰ,
ਅੱਜ ਸਵੇਰੇ ਮੈਂ ਫੇਰ 2 ਦਿਨ ਹੋ ਗਏ ਤੇ ਮੈਨੂੰ ਸੰਭਰਦੇ ਨੂੰ, ਮੈਂ ਅੱਜ ਸਵੇਰੇ ਸੰਭਰਨ ਲੱਗਿਆ ਨਾ ਜਦ, ਫੇਰ ਮੈਂ ਝਾੜੂ ਚੱਕ ਕੇ ਹਲ ਪਰਲਾ ਕਮਰਾ ਸਾਫ਼ ਕਰਿਆ ਤਾ। ਮੈਨੂੰ ਕਹਿੰਦੀ ਇੱਥੇ ਤੇ ਬਹੁਤ ਕੰਮ ਕਰ ਕਰਕੇ ਦਿਖਾਉਂਦਾ ਹੈ, ਹੈਂ ਅਸੀਂ ਕਿਸੇ ਕਮੀ ਨਹੀਂ ਕਰਦੀ, ਅਸੀਂ ਹਾਂ ਨਹੀਂ ਕਰਦੀ। ਜਦ ਮੈਂ ਦੇਖਿਆ ਮੇਰੇ ਗੱਲਾਂ ਮਾਰੀ ਜਾਂਦੀਆਂ, ਮੈਂ ਸੰਭਰ ਲੱਗ ਗਿਆ ਭਾਈ ਜਾ ਕੇ ਉੱਧਰ।
ਵਧੀਆ ਕੰਮ
ਫਿਰ ਤੈਂ ਮੈਨੂੰ ਰੋਕਿਆ ਨਾ, ਤੂੰ ਕੰਮ ਕਰ ਕਰਕੇ ਦਿਖਾਉਂਦਾ।
ਮੈਂ ਤਾਂ ਬਹੁਤ ਕੰਮ ਕਰ ਕਰਕੇ ਦਿਖਾਉਂਦਾ ਵਧੀਆ।
ਲੈ ਦੱਸ,
ਕੱਲ ਨੂੰ ਸਵੇਰੇ ਉੱਠ ਕੇ ਝਾੜੂ ਪੋਚਾ ਭਾਂਡਾ ਟਿੱਕਾ ਸਾਰਾ ਚੱਕਿਆ ਹੋਇਆ ਚਾਹੀਦਾ, ਰੋਟੀ ਮੈਂ ਬਣੀ ਵੀ ਲੈਣੀ।
ਮਿਲ ਜੂਗਾ ਚੱਕਿਆ ਹੋਇਆ। ਬਿਲਕੁਲ ਤੇਰੀ ਗੱਲ ਸਹੀ ਹੈ, ਧਾਨ ਵਢਾ ਕੇ ਤੈਂ ਲੈ ਕੇ ਆਉਣਾ ਕੱਲ ਨੂੰ।
ਅਸੀਂ ਗੱਲਾਂ ਬਾਤਾਂ ਮਾਰਨੀਆਂ।
ਹਾਂ ਅੱਛਾ, ਤੁਹਾਡੀ ਮੁੱਕੂ ਵੀ ਗੱਲਾਂ ਬਾਤਾਂ ਕਿੱਦਾਂ? ਮੈਂ ਤੁਹਾਨੂੰ ਟਾਈਮ ਦੇ ਦਿੰਦਾ ਵੀ ਇੱਕ ਹਫ਼ਤਾ ਦੇ ਦੇਣਾ ਤੁਹਾਨੂੰ, ਇੱਥੇ ਬੈਠੀਆਂ ਗੱਲਾਂ ਮਾਰੋ
ਲੱਸੀ 'ਚ ਜਿੰਨਾ ਮਰਜ਼ੀ ਪਾਣੀ ਪਾ ਲੈ, ਉਹ ਨਹੀਂ ਘਟਦੀ।
ਹਾਂ
ਨਾ, ਗੱਲਾਂ ਕਰਨੀਆਂ ਨੇ। ਚਲੋ ਵੀ ਆ ਜਾ ਮੇਰਾ ਪੁੱਤ, ਕਾਹਤੇ ਰੋਂਦਾ ਹੈ?
ਹਾਂਜੀ। ਹੈਂ?
ਹੈਂ,
ਡੁੱਲ ਗਿਆ। ਤੂੰ ਐਸਾ ਕਿਆ ਚੱਕੀ ਫਿਰਦੀ ਹੈ, ਡੁੱਲ ਗਿਆ। ਪਤਾ ਨਹੀਂ ਕੀ ਵਾਧਾ ਵਧਾ ਕੇ ਆਈ ਹੈ ਵੀ ਬਾਹਰ ਨਹੀਂ ਦੇਖਣੀ।
ਚੱਲ ਕੋਈ ਨਾ, ਨਿਆਣੀ ਆ।
ਇੱਧਰ ਵੀ ਭੰਗੜਾ ਲੱਗ ਗਿਆ ਪਾਉਣਾ, ਇਹ ਵੀ ਅੱਖਾਂ ਦੀਆਂ ਖੋਲਦਾ ਹੁਣ। ਸੋਨੇ ਕਾਕੇ ਕੋ ਮਾਰਦੇ ਮੇਰੇ ਪੁੱਤ ਨੂੰ ਕਾਕੇ, ਹੈਂ ਦੱਸ ਦੇ ਤੂੰ ਮੈਨੂੰ, ਐ ਮੇਰੇ ਸੋਹਣੇ ਪੁੱਤ।
ਇਹਨੇ ਵੀ ਲੜੇ ਕਰਨਾ ਵਿੱਚ ਆ ਕੇ।
ਭੰਗੜਾ ਕਰਦੇ।
ਉਹ ਤੂੰ ਵੀ ਨਿਊ ਆਰਟਿਸਟ ਹੈ, ਸਕੂਲ ਵਿੱਚ ਪੈਦਾ ਹੋ ਗਿਆ ਨਿਊ ਆਰਟਿਸਟ। ਆਪਾਂ ਜਦ ਜਦ ਨੂੰ ਤੈਂ ਵੱਡਾ ਹੋਣਾ ਜਾਂਦਾ ਆਪਾਂ ਫਿਲਮਾਂ ਲੱਗ ਜਾਣਾ ਬਣਾਉਣ, ਬੜੀਆਂ ਫਿਲਮਾਂ। ਹਾਂ
ਸੁਣ ਲਿਆ ਉਹਨੇ ਅੱਖਾਂ ਖੋਲ ਕੇ।
ਆਗਾ ਖੋਲ ਕੇ ਦੇ ਦੀ ਹੈ, ਵਧੀਆ ਫਿਲਮਾਂ ਲਾਇਆ ਕਰਨਾ ਤੂੰ।
ਬਾਈ ਆਪਾਂ ਤਾਂ ਇਹ ਕਹਿੰਦੇ ਆ ਬਈ ਸਾਰੇ ਜਣੇ ਨਾ ਆਪਣੀ ਜਨਾਨੀਆਂ ਦੀ ਕਦਰ ਕਰਿਆ ਕਰੋ, ਜੋ ਕੰਮ ਕਰਦੀਆਂ ਬੀਬੀਆਂ ਭੈਣਾਂ, ਉਹਨਾਂ ਦੇ ਕੰਮ ਗਿਣਤੀ 'ਚ ਨਹੀਂ ਹੈਗੇ।
ਚਾਹੇ ਪੁੱਠਾ ਚਾਹੇ ਪੁੱਠਾ ਚਾਹੇ ਸਿੱਧਾ, ਜੋ ਮਰਜ਼ੀ ਕਰੀ ਜਾਓ ਬਸ।
ਉਹ ਉਹਨਾਂ ਨੂੰ ਪਤਾ ਹੈ, ਉਹ ਉਹਨਾਂ ਨੂੰ ਪਤਾ ਹੈ ਵੀ ਪੁੱਠਾ ਕਰਦੀਆਂ ਕਿ ਸਿੱਧਾ ਕਰਦੀਆਂ, ਠੀਕ ਆ, ਉਹਨਾਂ ਨੂੰ ਪਤਾ ਹੈ।
ਆ ਇਹ ਚੱਲ ਹੁਣ ਕਹਿਣਾ ਕਿਆ ਹੈ?
ਪੁੱਠੇ ਦਾ ਮਤਲਬ ਕੀ ਵੀ ਹੁਣ ਜੇ ਰੋਟੀ ਪਕਾਤੀ ਤੁਹਾਨੂੰ ਪੁੱਠੀ ਪਕਾ ਕੇ ਦੇਣੀ।
ਤੇਰੀ ਤਾਂ ਮੱਤ ਮੈਨੂੰ ਪਤਾ ਕਿੱਥੇ ਹੈ,
ਕੀ ਮਤਲਬ, ਕੀ ਕਹਿਣਾ ਚਾਹੁੰਦੇ ਆ?
ਤੇਰੀ ਮੱਤ ਮੈਨੂੰ ਪਤਾ ਕਿੱਥੇ ਹੈ।
ਮੇਰੀ ਮੱਤ
ਮੈਂ ਨਹੀਂ ਦੱਸਣਾ ਚਾਹੁੰਦਾ, ਬਹੁਤ ਸਾਰੀਆਂ ਜਨਾਨੀਆਂ ਦੀ ਮੱਤ ਉੱਚੀ ਹੁੰਦੀ ਹੈ, ਮੈਂ ਦੱਸਣਾ ਨਹੀਂ ਚਾਹੁੰਦਾ।
ਲੈ ਦੇਖਿਆ, ਸਾਰੀਆਂ ਜਨਾਨੀਆਂ ਨੂੰ ਕਹਿਤਾ, ਸਾਰੀਆਂ ਨੂੰ ਕਹਿਤਾ, ਵਿੱਚੇ ਆਪਣੀਆਂ ਭੈਣਾਂ ਨੂੰ, ਵਿੱਚੇ ਸਾਰੀਆਂ ਨੂੰ ਕਹਿਤਾ ਪੱਧਰ ਤੇ।
ਸਾਰੀਆਂ ਨੂੰ ਬਹੁਤ ਸਾਰੀਆਂ ਕਿਹਾ ਨਹੀਂ, ਮੇਰੀਆਂ ਭੈਣਾਂ ਵੀ ਸਾਥ ਦਿੰਦੀਆਂ, ਉਹ ਕਹਿੰਦੀ ਹਾਂ ਨੇਤਰ ਤੂੰ ਸਹੀ ਕਹਿੰਦਾ।
ਕਰੋ ਭੈਣਾ,
ਪਤਾ ਉਹਨਾਂ ਨੂੰ, ਹਾਂ ਸਹੀ ਕਹਿੰਦਾ ਤੂੰ।
ਮੈਂ ਕਿਹਾ ਮੈਨੂੰ ਜ਼ਿਆਦਾਤਰ ਮਤਲਬ ਕਿ 60% ਜਨਾਨੀਆਂ ਦੀ ਮੱਤ ਉੱਚੀ ਹੁੰਦੀ ਹੈ ਬਸ।
ਕਰੋ ਭੈਣਾ ਫੋਨ ਲਾ ਕੇ ਕਲਾਸ।
ਅੱਜ ਨੈਂਸੀ ਭੈਣ,
ਉਹ ਆਪੇ ਦੱਸੋ, ਮੈਨੂੰ ਨਹੀਂ ਪਤਾ, ਤੁਹਾਨੂੰ ਇਹ ਪਤਾ ਕਿੱਥੇ ਗਿਆ ਮੈਂ।
ਇੱਕ ਮਿੰਟ। ਕਹਿੰਦੇ ਨਹੀਂ, ਕਹਿੰਦੇ
ਨੈਂਸੀ ਭੈਣ ਨੂੰ ਸਾਰਾ ਪਤਾ
ਹਾਂ
ਬੰਦਿਆਂ ਦੀ ਲੰਬੇ ਬੰਦੇ ਦੀ ਨਾ।
ਹਾਂ ਕਿੱਥੇ ਨਾ ਕਿੱਥੇ ਜਾਂਦੀ ਨਾ ਕਰ, ਤਾਂ ਹੀ ਮੇਰੇ ਪੈਰ ਤੁਰੇ ਫਿਰੀ ਜਾਂਦੇ ਆ ਤੇਰੇ ਚੱਕਰ ਦੇ ਇੱਧਰ ਉੱਧਰ ਨੂੰ।
ਗਿੱਟੇ ਅਕਲ ਹੁੰਦੀ ਆ।
ਮੈਂ ਲੰਬਾ ਬੰਦਾ ਹੋਣਾ ਭਾਈ।
ਬਈ ਕਦਰ ਕਰਿਆ ਕਰੋ ਸਾਰੇ ਜਣੇ ਇੱਕ ਦੂਜੇ ਦੀ, ਤਾਂ ਹੀ ਕਹੀ।
ਬਈ ਹਾਂ ਕਿ ਇੱਜ਼ਤ ਕਰਿਆ ਕਰੋ ਵੀ ਹਾਂ ਇਹ ਬੰਦਾ ਘਰ ਦੇ ਵਿੱਚ ਰਹਿ ਕੇ ਕੰਮਕਾਰ ਕਰ ਰਿਹਾ। ਵੀ ਕਿ ਬਾਹਰ ਜਾਣੇ ਵਾਲਾ ਬੰਦਾ ਹੀ ਕੰਮਕਾਰ ਕਰ ਰਿਹਾ, ਮੈਨੂੰ ਇਹ ਨੀ ਸਮਝ ਲੱਗਦੀ ਵੀ ਉਹ ਬਾਹਰ ਘੁੰਮਦਾ ਫਿਰਦਾ ਵੀ ਜੇ ਉਹ ਕੰਮ ਕਰਦਾ।
ਮੇਰੀ ਗੱਲ ਸੁਣੋ ਇੱਕ, ਤੁਹਾਨੂੰ ਮੈਂ ਇੱਕ ਸਟੋਰੀ ਸੁਣਾ ਦਿੰਦਾ। ਇੱਕ ਘਰ ਦੇ ਵਿੱਚ ਨਾ ਮਤਲਬ ਕਿ ਦੋ ਤਿੰਨ ਭਰਾ ਤੇ ਉਹਨਾਂ ਚੋਂ ਇੱਕ ਨੂੰ ਬਣਾਇਆ ਤਾਂ ਲੰਬੜਦਾਰ। ਲੰਬੜਦਾਰ ਨੇ ਵੀ ਤਾਂ ਹੀ ਦੇਖਣਾ ਆਲਾ ਦੁਆਲਾ ਜਿੱਕਣਾ ਮਰਜ਼ੀ ਵੀ ਸਾਨੂੰ ਕੋਈ ਸਟ੍ਰੈਸ ਨਹੀਂ ਹੋਣੀ ਚਾਹੀਦੀ, ਅਸੀਂ ਖੇਤਾਂ ਦੇ ਘਰ ਦੇ ਕੰਮ ਕਾਰ ਕਰਾਂਗੇ। ਉਹਨਾਂ ਨੇ ਕਿਆ ਕਰਨਾ, ਜਿਹੜਾ ਲੰਬੜਦਾਰ ਬਣਦਾ ਚਾਦਰਾ ਲਾਣਾ, ਜਿਵੇਂ ਮੇਰੀ ਜੁੱਤੀ ਆਹ ਦੇਖੋ ਆਹ ਹਨਾ, ਇਹੋ ਜਿਹੀ ਜੁੱਤੀ ਪਾਉਣੀ, ਪ੍ਰੈਸ ਜੀ ਕਰਕੇ ਸੋਹਣੇ ਜਿਹੇ ਕੱਪੜੇ ਪਾ ਕੇ ਨਿਕਲ ਜਾਣਾ, ਸ਼ਾਮ ਨੂੰ ਘਰਾਂ ਵੜਨਾ ਆ ਕੇ। ਹੁਣ ਕਿਤੇ ਬੈਠੇ ਬੈਠੇ ਪਿੰਡ 'ਚ ਲਾਤੀ ਕਿਸੇ ਨੇ ਉਂਗਲੀ, ਕਹਿੰਦੇ ਲੈ ਤੁਹਾਡਾ ਤਾਂ ਭਰਾ ਜਿਕਣਾ। ਮੈਂ ਕਿਹਾ ਵਿੱਕੀ ਨੂੰ ਕੋਈ ਕਹਿ ਦੇ ਵੀ ਨੇਤਰ ਤਾਂ ਚੱਕਦਾ ਏ, ਕੱਪੜੇ ਪਾਉਂਦਾ, ਗੱਡੀ ਚੱਕਦਾ, ਐਂ ਚਲੇ ਜਾਂਦਾ, ਐਂ ਚਲੇ ਜਾਂਦਾ, ਤੂੰ ਮਰਦਾ ਇਕੱਲਾ ਹੀ ਖੇਤਾਂ ਦੇ ਵਿੱਚ ਹੈਂ। ਫਿਰ ਉੱਥੇ ਕਿਆ ਹੋਇਆ, ਉਹ ਚੱਕ ਚ ਆ ਗਏ ਭਾਈ ਭਰਾ ਉਹਦੇ। ਹੌਲੀ ਹੌਲੀ ਕਰਦੇ ਕਰਦੇ ਇੱਕ ਦਿਨ ਕਲੇਸ਼, ਦੋ ਦਿਨ ਕਲੇਸ਼ ਚ ਉਹਦੇ ਜਦ ਦੇਖਿਆ ਜਿਹੜਾ ਲਾਣੇਦਾਰ ਤਾਂ ਵੀ ਘਰ ਦੇ ਹਾਲਾਤ ਥੋੜ੍ਹੇ ਜਿਹੇ ਖਰਾਬ ਹੁੰਦੇ ਜਾਂਦੇ, ਵੀ ਇੱਕ ਵਾਰ ਬਿਠਾ ਕੇ ਪੁੱਛ ਲਵਾਂ ਇਹਨਾਂ ਨੂੰ ਵੀ ਤਕਲੀਫ ਕਿਆ ਹੈ। ਉਹਨੇ ਕਿਆ ਕਰਿਆ ਵੀ ਐਦਾਂ ਕਰੋ ਜੀ, ਬੈਠੋ, ਹਾਂਜੀ ਕਿਆ ਤਕਲੀਫ ਹੈ ਜੀ ਤੁਹਾਨੂੰ ਦੱਸੋ, ਫਲਾਣਾ ਢਿਮਕਾ। ਫਿਰ ਇੱਕ ਬੋਲ ਪਿਆ, ਉਹ ਕਿਤੇ ਪੈਗ ਲਾ ਕੇ ਆਇਆ ਹੁਣ ਮਾੜਾ ਮੋਟਾ ਬਾਹਰ ਤੇ, ਕਹਿੰਦਾ ਬਾਈ ਸਾਤੇ ਨਹੀਂ ਕੰਮ ਹੁੰਦਾ ਖੇਤਾਂ ਦਾ, ਤੂੰ ਘੁੰਮਣ ਪਰ ਰਹਿੰਦਾ, ਫਲਾਣਾ ਢਿਮਕਾ, ਅਸੀਂ ਖੇਤਾਂ 'ਚ ਮਰਦੇ ਆ। ਕਹਿੰਦਾ ਵੀ ਗੱਲ ਸੁਣੋ ਇੱਕ, ਲੇਕਿਨ ਮੈਂ ਕਹਿ ਦੇਵਾਂ ਵੀ ਗੱਲ ਸੁਣੋ ਇੱਕ, ਵੀ ਆਹ ਚੱਕੋ ਘਰ ਦਾ ਹਿਸਾਬ ਕਿਤਾਬ, ਡੈਰੀ ਪਈ ਹੈ, ਆਹ ਮੈਨੂੰ ਦੇ ਦਿਓ ਮੇਰੇ ਜਿਹੜੇ ਪੁਰਾਣੇ ਕੱਪੜੇ ਕੱਢ ਕੇ, ਕੱਲ ਤੇ ਮੈਂ ਖੇਤਾਂ ਨੂੰ ਜਾਣਾ, ਜ਼ਿੰਮੇਵਾਰੀ ਸੰਭਾਲੋ ਜਿਹੜੇ ਸੰਭਾਲਣਾ। ਉਹ ਜ਼ਿੰਮੇਵਾਰੀ ਸੰਭਾਲ ਲਈ ਫਿਰ ਇੱਕ ਨੇ। ਉਹ ਸਵੇਰੀਓਂ ਕੱਪੜੇ ਤਾਂ ਪਾ ਲਏ ਉਹਨੇ, ਹੁਣ ਉਹਨੂੰ ਪਤਾ ਲੱਗੇ ਨਾ ਰਸਤਾ ਵੀ ਜਾਣਾ ਕਿੱਧਰ ਨੂੰ ਹੈ, ਕਿਆ ਕਰਨਾ ਹੈ, ਜਿਹੜੀ ਜ਼ਿੰਮੇਵਾਰੀਆਂ ਹੁੰਦੀਆਂ। ਫਿਰ ਉਹ ਕਹਿੰਦਾ ਵੀ ਬਾਈ ਤੂੰ ਜਾਂਦਾ ਕਿੱਥੇ ਅੰਦਰ? ਕਹਿੰਦਾ ਜਿਹੜਾ ਆਪਣਾ ਜ਼ਮੀਨ ਦਾ ਰੌਲਾ ਚੱਲਦਾ ਇੱਕ, ਕਹਿੰਦਾ ਉਹ ਪਟਵਾਰੀ ਕੋਲ ਤੇ ਐਂ ਕਰਕੇ ਐਂ ਕਰਕੇ ਐਂ ਕਰਕੇ ਇੱਥੇ ਕਚਹਿਰੀ ਜਾਣਾ, ਫਲਾਣੇ ਕੋਲ ਜਾਣਾ, ਢਿਮਕੇ ਕੋਲ ਜਾਣਾ, ਵੀ ਇਹ ਅੱਜ ਕੰਮ ਉੱਥੇ ਨਿਬੇੜਿਆ ਹੀ, ਤੈਨੂੰ ਮੈਂ ਦੱਸਦਾ, ਤੂੰ ਕਰ ਲਾਣੇਦਾਰੀ। ਉਹ ਜਦ ਜਾ ਕੇ ਵੜਦਾ ਸ਼ਹਿਰ ਦੇ ਵਿੱਚ, ਨਾ ਤਾਂ ਉਹਨੂੰ ਵਕੀਲ ਲੱਭਦਾ ਕਿਤੇ, ਨਾ ਉਹਨੂੰ ਪੂੰਛ ਫੜਾਉਂਦਾ, ਕਿਆ ਕਹਿੰਦੇ ਪਟਵਾਰੀ ਫੜਾਉਂਦਾ ਪੂੰਛ, ਹੋਰ 20 ਪੰਗੇ। ਸ਼ਾਮ ਨੂੰ ਉੱਕਣਾ ਹੀ ਵਿੰਗਾ ਟੇਢਾ ਜਾ ਕੇ ਮੁੜਿਆ ਹੁੰਦਾ, ਕੰਮ ਕਾਰ ਕੋਈ ਪੱਲੇ ਨਹੀਂ ਪੈਂਦਾ। ਇੱਕ ਦਿਨ ਜਾਂਦਾ, ਦੋ ਜਾਣਾ, ਤੀਏ ਦਿਨ ਕਹਿੰਦਾ ਵੀ ਇਹ ਔਖਾ ਹੈ ਕੰਮ। ਆਪਣੇ ਦੂਏ ਭਾਈ ਨੂੰ ਕਹਿੰਦਾ ਯਾਰ, ਕਹਿੰਦਾ ਤੂੰ ਹੀ ਚਿੱਟੇ ਕੱਪੜੇ ਪਾ ਕੇ ਚਲੇ ਜਾਇਆ ਕਰ ਯਾਰ, ਹੈਂ। ਉਹੀ ਮੇਰੇ ਵਰਗਾ ਜਿਹਨੂੰ ਪਹਿਲਾਂ ਨੌਲੇਜ ਦੀ ਸਾਰੇ ਕਾਹੇ ਦੀ, ਕਿਸੇ ਤੋਂ ਲੈਣਾ ਕਿਸੇ ਨੂੰ ਦੇਣਾ, ਕੋਈ ਆਧਾਰ ਫੜਿਆ ਵਾ, ਕੁਝ ਵੀ ਕਰਿਆ ਵਾ, ਜਿਕਣਾ ਹੁਣ ਆਧਾਰ ਆਧਾਰ ਮੈਂ ਫੜਦਾ, ਮੇਰੇ ਘਰ ਲੈਣਾ ਦੇਣਾ ਕਿਸੇ ਦਾ ਵੀ, ਘਰਦਿਆਂ ਨੂੰ ਨਹੀਂ ਕੋਈ ਆ ਕੇ ਕਹੂਗਾ, ਨਾ ਵਿੱਕੀ ਨੂੰ ਕਹੂਗਾ ਕਿ ਨਾ ਕਿਸੇ ਹੋਰ ਟੱਬਰ ਦੇ ਨੂੰ ਕਹੂਗਾ। ਜਿਹਦੇ ਨਾਲ ਨਿਬੜਨਾ ਮੈਂ ਨਿਬੜਨਾ, ਕਿਹਦੇ ਕਿੰਨੇ ਦੇਣੇ ਆ। ਹੁਣ 6 ਮਹੀਨੇ ਬਾਅਦ 30 ਤੋਂ 40 ਹਜ਼ਾਰ ਰੁਪਈਆ ਉਹਦਾ ਬਣ ਜਾਂਦਾ ਹੈ ਕਰਿਆਨਾ ਸਟੋਰ ਦਾ। ਇਹਨਾਂ ਨੂੰ ਸਾਰਿਆਂ ਨੂੰ ਛੂਟ ਦਿੱਤੀ ਵੀ ਆਪਣਾ ਜੋ ਮਰਜ਼ੀ ਮੰਗਾ ਕੇ ਖਾ ਲਓ, ਠੀਕ ਹੈ ਨਾ। ਉਹ ਸਿਰਦਰਦੀ ਮੇਰੀ ਐਵੇਂ ਕਿਵੇਂ ਦੇਣਾ ਮੈਂ ਉਹਨਾਂ ਨੂੰ। ਹੋਰ ਜਿਵੇਂ ਕੋਈ ਹੁਣ ਜਿਵੇਂ ਹੁਣ ਕੇਸ ਚੱਲਦੇ ਆ, ਕੇਸਾਂ ਦੇ ਵਿੱਚ ਜਾ ਕੇ ਕੋਈ ਵੀ ਹੈ ਤਰੀਕ ਪਰ ਜਾਣਾ ਜਾਂ ਕੁਝ ਵੀ ਕਰਨਾ, ਉੱਥੇ ਮੈਂ ਹੈਂਡਲ ਕਰਨਾ ਹਨਾ। ਜਾਂ ਕੋਈ ਖੇਤਾਂ ਦੇ ਵਿੱਚ ਤੇ ਕਿੱਥੇ ਜੀਰੀ ਗੇਰਨੀ ਆ, ਉਹਦੇ ਕੋਲ ਤੇ ਪੈਸੇ ਦਾ ਹਿਸਾਬ ਕਿਤਾਬ ਕਰਾਉਣਾ, ਸਾਰਾ ਕੁਝ।
ਇਹ ਇੱਕ ਬੜਾ ਸਟ੍ਰੈਸ ਦਾ ਕੰਮ ਹੁੰਦਾ ਜਿਹਦੇ ਲਈ ਪਤਾ ਹੁੰਦਾ ਵੀ ਉਹ ਮੈਂ ਹੀ ਕਰ ਸਕਦਾ। ਜੇ ਮੈਂ ਸੁਖਵੀਰ ਨੂੰ ਜ਼ਿੰਮੇਵਾਰੀ ਦੇ ਦੂੰਗੀ, ਇਹ ਤਾਂ ਘਰ ਨੂੰ ਲਟਾ ਕੇ ਆ ਜੂਗੀ ਬਾਹਰ। ਇਹਨੂੰ ਉਨਾ ਕੇ ਪਤਾ। ਹਾਂ, ਜਦੋਂ ਇੱਕ ਗੱਲ ਹੁੰਦੀ, ਕੋਈ ਸਮਾਂ ਆ ਜਾਂਦਾ ਇਹਦੇ ਤੇ ਉਹ ਗੱਲ ਪੈ ਜਾਂਦੀ, ਫਿਰ ਇਹ ਠੋਕਰਾਂ ਖਾ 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 ਕੇ ਸਿੱਖ ਜਾਂਦੀ। ਪਰ ਇਹਨੇ ਹੁਣ ਤਾਂ ਨਹੀਂ ਸਿੱਖਣਾ, ਇਹਨੂੰ ਪਤਾ ਉਹ ਹੈਗਾ, ਇਹਨੇ ਸਿੱਖਣਾ ਨਹੀਂ, ਉੱਧਰ ਨੂੰ ਤੁਰਨਾ ਨਹੀਂ।
ਲੈ ਹੁਣ ਕਿਆ ਲੋੜ ਆ ਸਿੱਖਣ ਦੀ, ਜਾਣ ਦਾ ਟਾਈਮ ਆ ਗਿਆ।
ਹਾਂ,
ਹੁਣ ਸਿੱਖ ਸਕਈਆ ਰਹਿ ਗਿਆ, ਹੁਣ ਤਾਂ ਆਪਣੀਆਂ ਦੋ ਰੋਟੀਆਂ ਬਸ ਐ ਹੁੰਦਾ ਵੀ ਪਰਮਾਤਮਾ ਬਸ ਚੰਗੇ ਸਾਝੇ ਦੇ ਦੇਵੇ, ਚੱਲ ਜੀ
ਓਹੋ, ਬਸ
ਇਧਰ ਸੀਰੀਅਸ
ਖਤਮ ਕਹਾਣੀ।
ਕਰੋ, ਬਸ ਕਰੋ, ਨਾਨਾ
ਮੈਟਰ ਹੋ ਗਿਆ।
ਉਹ ਨਹੀਂ,
ਨਾਨੀ ਬਣੇ ਆ, ਉਹ ਕੁੜੀ ਵੀ ਪਾਲਣੀ ਆ, ਬਸ ਜਾਣਾ ਪਹਿਲਾਂ ਨਿਪਟਾ।
ਉਹ ਜੈਸਮੀਨ, ਪਾਲਣਾ ਪੋਲਣਾ ਤਾਂ ਪ੍ਰਮਾਤਮਾ ਦੇ ਹੱਥ 'ਚ ਆ, ਜਿਹਨੇ ਸਾਜੇ ਆ ਉਹਨੂੰ ਆਪ ਫਿਕਰ।
ਨਹੀਂ ਨਹੀਂ ਹੈਗਾ, ਪਰਮਾਤਮਾ ਦੇ ਹੱਥ 'ਚ ਆ। ਉਹ ਮੈਨੂੰ ਪਤਾ ਏ ਪਰਮਾਤਮਾ ਨੇ ਹੀ ਕਰਨਾ ਸਭ ਕੁਛ, ਪਰ ਜਰੀਆ ਤਾਂ ਆਪਾਂ ਏ। ਆ ਗਈ, ਆ ਗਈ।
ਆ ਗਈ ਹਨਾ।
ਲਿਆਓ।
ਚਲੋ ਠੀਕ ਆ ਜੀ, ਹੁਣ ਅਗਲੇ ਬਲੌਗ 'ਚ ਮਿਲਦੇ ਆ।
ਚਲੋ ਜੀ, ਠੀਕ ਆ ਜੀ। ਸਾਡੇ ਰਿਸ਼ਤੇਦਾਰ ਪਹੁੰਚ ਗਏ ਜੀ, ਉਹਨਾਂ ਨੂੰ ਵੀ ਅਸੀਂ ਹੈਂਡਲ ਕਰਨਾ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।
ਮੇਰੀ ਚੱਪਲ ਖੋ ਗਈ ਇੱਕ।